ਮੈਂ ਤਾਂ ਹੈਰਾਨ ਇਸ ਗੱਲੋਂ ਹੋ ਜਾਂਦਾ ਵੀ ਆਹ ਵੀਡੀਓ ਵੇਖਣ ਨੂੰ ਮਿਲਦੀਆਂ ਨੇ ਇੰਟਰਨੈਟ ਦੇ ਉੱਤੇ। ਆ ਇੱਕ ਵੀਡੀਓ ਵੇਖ ਰਿਹਾ ਸੀਗਾ, ਦਿਖਾਈ ਮੈਨੂੰ ਵੀ ਇੱਕ ਕੇਸਾਧਾਰੀ, ਦਸਤਾਰਧਾਰੀ ਮਨੁੱਖ, ਹੋ ਸਕਦਾ ਉਹਨੇ ਸ਼ਾਇਦ ਅੰਮ੍ਰਿਤ ਵੀ ਛਕਿਆ ਹੋਵੇ, ਪਰ ਚਲੋ ਘੱਟੋ ਘੱਟ ਉਹ ਕੇਸਾਧਾਰੀ ਆ। ਹਾਂਜੀ ਪ੍ਰਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਸਿੰਘੋ। ਹੁਣ ਉਸ ਬੰਦਿਆਂ ਦੀ ਮੈਂ ਕਰਤੂਤ ਦੇਖ ਰਿਹਾ ਸੀਗਾ ਵੀ ਕਹਿੰਦਾ ਕਿ ਮੈਂ ਜਦੋਂ ਦਾ ਚਰਚ ਵਿੱਚ ਆਉਣ ਲੱਗਾ, ਮੈਨੂੰ ਸਵਿਫਟ ਗੱਡੀ ਮਿਲ ਗਈ। ਵੇਖੋ, ਇੱਕ ਬਿਲਕੁਲ ਨਾਚੀਜ਼ ਜਿਹੀ ਚੀਜ਼ ਆ, ਗੱਡੀ ਆ ਇੱਕ, ਮਤਲਬ 2 ਲੱਖ ਦੀ, 4 ਲੱਖ, 10 ਲੱਖ ਦੀ ਹੋਊਗੀ, ਦੁਨਿਆਵੀ ਇੱਕ ਵਸਤੂ ਆ। ਉਹ ਦੁਨਿਆਵੀ ਵਸਤੂ ਉਹਨੂੰ ਮਿਲ ਗਈ ਆ ਤੇ ਉਹਨੂੰ ਆਪਣਾ ਗੁਰੂ ਹੀ ਭੁੱਲ ਗਿਆ। ਜਿਸ ਗੁਰੂ ਨੇ ਤੈਨੂੰ ਇਸ ਧਰਤੀ ਤੇ ਲਿਆਂਦਾ, ਉਸ ਗਰਭ ਚੋਂ, ਉਸ ਨਰਕ ਚੋਂ ਕੱਢਿਆ, ਉਹਨੇ ਤੈਨੂੰ ਇੰਨਾ ਸੋਹਣਾ ਸਰੀਰ ਦਿੱਤਾ, ਇੰਨੇ ਸੋਹਣੇ ਅੰਗ ਪੈਰ ਦਿੱਤੇ, ਰੋਟੀ ਦਿੱਤੀ ਖਾਣ ਨੂੰ, ਸਿਰ ਤੇ ਛੱਤ ਦਿੱਤੀ। ਇੱਕ ਲਾਲਸਾ ਤੈਨੂੰ ਗੱਡੀ ਦੀ ਸੀਗੀ ਤੇ ਉਹ ਤੈਨੂੰ ਮਿਲ ਗਈ, ਕਿਉਂਕਿ ਤੂੰ ਲੰਮੇ ਸਮੇਂ ਤੋਂ ਮਿਹਨਤ ਕਰ ਰਿਹਾ ਹੋਵੇਂਗਾ, ਕੋਸ਼ਿਸ਼ ਕਰ ਰਿਹਾ ਹੋਵੇਂਗਾ, ਗੱਡੀ ਲੈਣ ਲਈ ਐਫਰਟ ਕਰ ਰਿਹਾ ਹੋਵੇਂਗਾ ਤੇ ਤੈਨੂੰ ਉਹ ਮਿਲ ਗਈ। ਇਹ ਤਾਂ ਹੈ ਨਹੀਂ ਵੀ ਕਿਤੋਂ ਖੋਹ ਕੇ ਲੈ ਕੇ ਆਇਆ ਜਾਂ ਤੂੰ ਜੂਆ ਖੇਡਿਆ, ਮਿਹਨਤ ਕਰਕੇ ਲਈ ਹੋਊਗੀ। ਤੇ ਉਹ ਤਾਂ ਸਾਨੂੰ ਗੁਰੂ ਦਾ ਹੁਕਮ ਆ ਵੀ ਕਿਰਤ ਕਰਕੇ ਆਪਣੀ ਤੇ ਆਪਣੇ ਕਾਰਜ ਕਰਨੇ ਨੇ, ਕਿਰਤ ਬਿਰਤ ਕਰ ਧਰਮ ਦੀ, ਸਾਨੂੰ ਹੁਕਮ ਆ ਸਾਡੇ ਗੁਰੂ ਦਾ। ਪਰ ਤੂੰ ਜਾ ਕੇ ਉਸ ਪਾਸਟਰ ਦੇ ਪੈਰਾਂ 'ਚ ਬਹਿ ਕੇ ਇਹ ਗੱਲ ਕਹਿ ਰਿਹਾ ਕਿ ਮੈਂ ਚਰਚ 'ਚ ਆਉਣਾ ਸ਼ੁਰੂ ਕੀਤਾ ਤੇ ਮੈਨੂੰ ਗੱਡੀ ਮਿਲ ਗਈ। ਤੇ ਹੁਣ ਤੱਕ ਜਿਹਨੂੰ ਪਿਓ ਕਹਿੰਦਾ ਸੀ ਤੂੰ, ਜਿਸ ਗੁਰੂ ਨੇ ਤੈਨੂੰ ਹੁਣ ਤੱਕ ਸਭ ਕੁਝ ਦਿੱਤਾ, ਅੱਜ ਉਹ ਗੁਰੂ ਪਿੱਛੇ ਛੱਡਤਾ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਦੇ ਵੱਲੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ, ਸਾਨੂੰ ਇੱਕ ਵਿਲੱਖਣਤਾ ਜਿਹੜੀ ਆ ਉਹ ਬਖਸ਼ੀ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਬੂਟਾ ਲਾਇਆ ਸਿੱਖੀ ਦਾ, ਤੇ ਉਸ ਸਮੇਂ ਦੇ ਜਾਲ ਦੇ ਵਿੱਚੋਂ ਸਾਨੂੰ ਕੱਢਿਆ, ਉਸ ਚੁੰਗਲ ਚੋਂ ਸਾਨੂੰ ਕੱਢਿਆ, ਜਿਹੜਾ ਚੁੰਗਲ ਜਾਤ ਅਭਿਮਾਨੀਆਂ ਨੇ, ਜਿਸ ਚੁੰਗਲ 'ਚ ਅਸੀਂ ਫਸੇ ਸੀ ਜਾਤ ਅਭਿਮਾਨੀਆਂ ਦੇ, ਉਸ ਸਮੇਂ ਦੇ ਉਹ ਲੋਕ ਜਿਹੜੇ ਆਪਣੇ ਆਪ ਨੂੰ ਉੱਚਾ ਕਹਿੰਦੇ ਸੀਗੇ ਤੇ ਬਾਕੀਆਂ ਨੂੰ ਸ਼ੂਦਰ ਕਹਿੰਦੇ ਸੀ, ਨੀਵਾਂ ਕਹਿੰਦੇ ਸੀ, ਉਹਨਾਂ ਦੇ ਉਸ ਜਾਲ ਚੋਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕੱਢਿਆ। ਦਸਮ ਪਾਤਸ਼ਾਹ ਨੇ ਸਾਨੂੰ ਜਿਹੜੀ ਵਿਲੱਖਣਤਾ ਦਿੱਤੀ, ਬਾਣੇ ਦੀ, ਕਕਾਰਾਂ ਦੀ, ਅੰਮ੍ਰਿਤ ਦੀ ਦਾਤ ਦਿੱਤੀ, ਉਸ ਵਿਲੱਖਣਤਾ ਦੇ ਕਰਕੇ ਹੀ ਜਿਹੜਾ ਵਾ ਅੱਜ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਇੱਕ ਰੁਤਬਾ ਵਾ ਆਪਣਾ। ਪਰ ਮੈਂ ਉਸ ਗੱਲੋਂ ਹੈਰਾਨ ਹੋ ਜਾਂਦਾ, ਉਦੋਂ ਦੇਖ ਕੇ ਬੜਾ ਮਨ ਨੂੰ ਦੁੱਖ ਲੱਗਦਾ ਵੀ ਜਦੋਂ ਸਾਡੇ ਆਪਣੇ ਸਿੱਖੀ ਪਹਿਰਾਵੇ ਦੇ ਵਿੱਚ ਗੁਰੂ ਸਾਹਿਬ ਦੇ ਹੁਕਮ ਤੋਂ ਉਲਟ ਜਾ ਕੇ ਤੇ ਹੋਰਾਂ ਦੇ ਗੁਣ ਗਾਉਂਦੇ ਨੇ। ਮੈਂ ਤਾਂ ਹੈਰਾਨ ਇਸ ਗੱਲੋਂ ਹੋ ਜਾਂਦਾ ਵੀ ਆਹ ਵੀਡੀਓ ਵੇਖਣ ਨੂੰ ਮਿਲਦੀਆਂ ਨੇ ਇੰਟਰਨੈਟ ਦੇ ਉੱਤੇ। ਆਹ ਇੱਕ ਵੀਡੀਓ ਵੇਖ ਰਿਹਾ ਸੀਗਾ, ਦਿਖਾਈ ਮੈਨੂੰ ਵੀ ਇੱਕ ਕੇਸਾਧਾਰੀ, ਦਸਤਾਰਧਾਰੀ ਮਨੁੱਖ, ਹੋ ਸਕਦਾ ਉਹਨੇ ਸ਼ਾਇਦ ਅੰਮ੍ਰਿਤ ਵੀ ਛਕਿਆ ਹੋਵੇ, ਪਰ ਚਲੋ ਘੱਟੋ ਘੱਟ ਉਹ ਕੇਸਾਧਾਰੀ ਆ। ਹਾਂਜੀ ਪ੍ਰਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਸਿੰਘੋ। ਹੁਣ ਉਸ ਬੰਦਿਆਂ ਦੀ ਮੈਂ ਕਰਤੂਤ ਦੇਖ ਰਿਹਾ ਸੀਗਾ ਵੀ ਕਹਿੰਦਾ ਕਿ ਮੈਂ ਜਦੋਂ ਦਾ ਚਰਚ ਵਿੱਚ ਆਉਣ ਲੱਗਾ, ਮੈਨੂੰ ਸਵਿਫਟ ਗੱਡੀ ਮਿਲ ਗਈ। ਵੇਖੋ, ਇੱਕ ਬਿਲਕੁਲ ਨਾਚੀਜ਼ ਜਿਹੀ ਚੀਜ਼ ਆ, ਗੱਡੀ ਆ ਇੱਕ, ਮਤਲਬ 2 ਲੱਖ ਦੀ, 4 ਲੱਖ, 10 ਲੱਖ ਦੀ ਹੋਊਗੀ, ਦੁਨਿਆਵੀ ਇੱਕ ਵਸਤੂ ਆ। ਉਹ ਦੁਨਿਆਵੀ ਵਸਤੂ ਉਹਨੂੰ ਮਿਲ ਗਈ ਆ ਤੇ ਉਹਨੂੰ ਆਪਣਾ ਗੁਰੂ ਹੀ ਭੁੱਲ ਗਿਆ। ਜਿਸ ਗੁਰੂ ਨੇ ਤੈਨੂੰ ਇਸ ਧਰਤੀ ਤੇ ਲਿਆਂਦਾ, ਉਸ ਗਰਭ ਚੋਂ, ਉਸ ਨਰਕ ਚੋਂ ਕੱਢਿਆ, ਉਹਨੇ ਤੈਨੂੰ ਇੰਨਾ ਸੋਹਣਾ ਸਰੀਰ ਦਿੱਤਾ, ਇੰਨੇ ਸੋਹਣੇ ਅੰਗ ਪੈਰ ਦਿੱਤੇ, ਰੋਟੀ ਦਿੱਤੀ ਖਾਣ ਨੂੰ, ਸਿਰ ਤੇ ਛੱਤ ਦਿੱਤੀ। ਇੱਕ ਲਾਲਸਾ ਤੈਨੂੰ ਗੱਡੀ ਦੀ ਸੀਗੀ ਤੇ ਉਹ ਤੈਨੂੰ ਮਿਲ ਗਈ, ਕਿਉਂਕਿ ਤੂੰ ਲੰਮੇ ਸਮੇਂ ਤੋਂ ਮਿਹਨਤ ਕਰ ਰਿਹਾ ਹੋਵੇਂਗਾ, ਕੋਸ਼ਿਸ਼ ਕਰ ਰਿਹਾ ਹੋਵੇਂਗਾ, ਗੱਡੀ ਲੈਣ ਲਈ ਐਫਰਟ ਕਰ ਰਿਹਾ ਹੋਵੇਂਗਾ ਤੇ ਤੈਨੂੰ ਉਹ ਮਿਲ ਗਈ। ਇਹ ਤਾਂ ਹੈ ਨਹੀਂ ਵੀ ਕਿਤੋਂ ਖੋਹ ਕੇ ਲੈ ਕੇ ਆਇਆ ਜਾਂ ਤੂੰ ਜੂਆ ਖੇਡਿਆ, ਮਿਹਨਤ ਕਰਕੇ ਲਈ ਹੋਊਗੀ। ਤੇ ਉਹ ਤਾਂ ਸਾਨੂੰ ਗੁਰੂ ਦਾ ਹੁਕਮ ਆ ਵੀ ਕਿਰਤ ਕਰਕੇ ਆਪਣੀ ਤੇ ਆਪਣੇ ਕਾਰਜ ਕਰਨੇ ਨੇ, ਕਿਰਤ ਬਿਰਤ ਕਰ ਧਰਮ ਦੀ, ਸਾਨੂੰ ਹੁਕਮ ਆ ਸਾਡੇ ਗੁਰੂ ਦਾ। ਪਰ ਤੂੰ ਜਾ ਕੇ ਉਸ ਪਾਸਟਰ ਦੇ ਪੈਰਾਂ 'ਚ ਬਹਿ ਕੇ ਇਹ ਗੱਲ ਕਹਿ ਰਿਹਾ ਕਿ ਮੈਂ ਚਰਚ 'ਚ ਆਉਣਾ ਸ਼ੁਰੂ ਕੀਤਾ ਤੇ ਮੈਨੂੰ ਗੱਡੀ ਮਿਲ ਗਈ। ਤੇ ਹੁਣ ਤੱਕ ਜਿਹਨੂੰ ਪਿਓ ਕਹਿੰਦਾ ਸੀ ਤੂੰ, ਜਿਸ ਗੁਰੂ ਨੇ ਤੈਨੂੰ ਹੁਣ ਤੱਕ ਸਭ ਕੁਝ ਦਿੱਤਾ, ਅੱਜ ਉਹ ਗੁਰੂ ਪਿੱਛੇ ਛੱਡਤਾ ਤੂੰ। ਮਾਨਸਿਕਤਾ ਸਾਡੀ ਕਿੱਥੇ ਆ ਕੇ ਖੜ ਗਈ ਆ ਵੀ ਸਾਡੇ ਢਿੱਡ ਪੀੜ ਹੋਣ ਲੱਗ ਪੈਂਦੀ ਆ ਤੇ ਅਸੀਂ ਆਪਣਾ ਧਰਮ ਛੱਡ ਦਿੰਦੇ ਆ, ਗੁਰੂ ਛੱਡ ਦਿੰਦੇ ਆ। ਛੱਤ ਡਿੱਗ ਪਈ ਸਾਡੀ ਨਾ ਮਕਾਨ ਦੀ, ਤੇ ਸਾਨੂੰ ਕੋਈ ਬਾਬਾ ਪਖੰਡੀ, ਕੋਈ ਡੇਰੇਦਾਰ ਛੱਤ ਪਾ ਦੇ ਤੇ ਅਸੀਂ ਉਹਦੇ ਪੈਰ ਧੋ ਧੋ ਪੀਣ ਲੱਗ ਪੈਂਦੇ ਆ। ਫਿਰ ਤੁਸੀਂ ਇਹਨਾਂ ਨੂੰ ਕਿੱਥੇ ਰੱਖੋਗੇ? ਮੈਂ ਆਹ ਕਿਤਾਬ ਸਿੰਘ ਕੋਲ ਪਈ ਸੀ, ਮਹਾਨ ਹਸਤੀਆਂ, ਇਹਦੇ ਵਿੱਚ ਭਾਈ ਤਾਰੂ ਸਿੰਘ, ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਸੁੱਖਾ ਜਿੰਦਾ, ਹੋਰ ਬੇਅੰਤ ਜਿਹੜੇ ਯੋਧੇ ਨੇ ਹੁਣ ਤੱਕ ਹੋਏ, ਉਹਨਾਂ ਦੀਆਂ ਜੀਵਨੀਆਂ ਤੇ ਗਾਥਾਵਾਂ ਲਿਖੀਆਂ ਹੋਈਆਂ ਸੀ। ਤੇ ਮੈਂ ਮੋਟੀ-ਮੋਟੀ ਨਿਗਾਹ ਮਾਰ ਰਿਹਾ ਸੀਗਾ ਤੇ ਮੈਂ ਸੋਚਦਾ ਸੀ ਵੀ ਜੇਕਰ ਇਹ ਵੀ ਇਹਨਾਂ ਵਰਗੇ ਹੁੰਦੇ ਆ ਜਿਹੜੇ ਚੰਦ ਛਿੱਲੜਾਂ ਦੀ ਖਾਤਰ ਧਰਮ ਬਦਲ ਲੈਂਦੇ ਨੇ, ਜਿਹੜੇ ਸਰੀਰਕ ਸੁੱਖਾਂ ਦੀ ਖਾਤਰ, ਸਰੀਰਕ ਦੁਨਿਆਵੀ ਵਸਤੂਆਂ ਦੀ ਖਾਤਰ ਧਰਮ ਬਦਲ ਲੈਂਦੇ ਨੇ, ਗੁਰੂ ਛੱਡ ਦਿੰਦੇ ਨੇ, ਪਖੰਡੀਆਂ ਦੇ, ਦੰਭੀਆਂ ਦੇ ਪੈਰਾਂ 'ਚ ਬਹਿ ਜਾਂਦੇ ਨੇ। ਤੇ ਮੈਂ ਸੋਚਦਾ ਹਾਂ ਵੀ ਜੇ ਇਹਨਾਂ ਦੀ ਸੋਚ ਵੀ ਇਹਨਾਂ ਵਰਗੀ ਹੁੰਦੀ, ਇਹਨਾਂ ਲੋਕਾਂ ਵਰਗੀ, ਤੇ ਸਾਡਾ ਅੱਜ ਇਤਿਹਾਸ ਇਹ ਨਹੀਂ ਸੀ ਹੋਣਾ। ਅਸੀਂ ਬੜੇ ਫਖਰ ਦੇ ਨਾਲ ਇਹ ਨਹੀਂ ਸੀ ਕਹਿਣਾ ਕਿ ਅਸੀਂ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ। ਅਸੀਂ ਇਹ ਨਹੀਂ ਸੀ ਕਹਿਣਾ ਕਿ ਅਸੀਂ ਭਾਈ ਮਤੀ ਦਾਸ, ਸਤੀ ਦਾਸ ਦੇ, ਭਾਈ ਮਨੀ ਸਿੰਘ ਦੇ ਵਾਰਸ ਹਾਂ। ਅਸੀਂ ਕਦੀ ਨਹੀਂ ਸੀ ਇਹ ਗੱਲ ਕਹਿ ਸਕਦੇ ਵੀ ਅਸੀਂ ਸੁੱਖੇ ਜਿੰਦੇ ਦੇ ਵਾਰਸ ਹਾਂ, ਭਾਈ ਦਿਲਾਵਰ ਸਿੰਘ ਦੇ ਵਾਰਸ ਹਾਂ। ਸਾਡਾ ਇਤਿਹਾਸ ਹੋਰ ਹੋਣਾ ਸੀ। ਅੱਜ ਸਾਡਾ ਜਿਹੜਾ ਇਤਿਹਾਸ ਹੈ ਵਿਲੱਖਣ ਆ। ਅੱਜ ਸਾਡਾ ਇਤਿਹਾਸ ਚੜ੍ਹਦੀ ਕਲਾ ਵਾਲਾ ਵਾ। ਤੇ ਇਸ ਕਰਕੇ ਆ ਵੀ ਸਾਡੇ ਵਡੇਰਿਆਂ ਨੇ ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ, ਉਹਨਾਂ ਨੇ ਗੁਰੂ ਨਹੀਂ ਛੱਡਿਆ। ਇੱਥੇ ਤਾਂ ਇੱਕ ਦੁਨਿਆਵੀ ਸੁੱਖ ਦੀ ਖਾਤਰ ਗੁਰੂ ਛੱਡੀ ਜਾਂਦੇ ਨੇ ਲੋਕ, ਉੱਥੇ ਤਾਂ ਭੀੜਾਂ ਹੀ ਇਦਾਂ ਦੀਆਂ ਸੀਗੀਆਂ, ਉੱਥੇ ਤਾਂ ਹਾਲਾਤ ਹੀ ਇਦਾਂ ਦੇ ਸੀ ਵੀ ਵੱਡੇ ਵੱਡੇ ਯੋਧੇ ਡੋਲ ਜਾਂਦੇ ਸੀਗੇ। ਪਰ ਇੱਥੇ ਤਾਂ ਬੰਦ ਬੰਦ ਕੱਟਿਆ ਜਾ ਰਿਹਾ ਸੀ, ਇੱਥੇ ਤਾਂ ਖੋਪੜੀਆਂ ਲੱਥ ਰਹੀਆਂ ਸੀਗੀਆਂ, ਇੱਥੇ ਤੇ ਪੁੱਤ ਦਾ ਕਲੇਜਾ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਜਾ ਰਿਹਾ ਸੀ, ਪਰ ਫਿਰ ਵੀ ਸੀ ਨਹੀਂ ਸੀ ਕੀਤੀ ਉਹਨਾਂ ਨੇ। ਹੈਰਾਨ ਮੈਂ ਇਸ ਗੱਲੋਂ ਵੀ ਬਾਣੇ ਪਾਏ ਹੋਏ ਸਾਡੇ ਮਨੁੱਖ, ਆਪਣੇ ਗੁਰੂ ਦੇ ਰੂਪ ਵਰਗਾ ਰੂਪ ਬਣਿਆ ਹੋਇਆ ਉਹਨਾਂ ਲੋਕਾਂ ਦਾ, ਤੇ ਉਹ ਜਾ ਕੇ ਉਹਨਾਂ ਚਰਚਾਂ 'ਚ ਨੱਚ ਰਹੇ ਨੇ, ਉਹਨਾਂ ਪਖੰਡੀਆਂ ਦੇ ਡੇਰਿਆਂ 'ਚ ਨੱਚ ਰਹੇ ਨੇ, ਉਹਨਾਂ ਦੇ ਪੈਰਾਂ 'ਚ ਪੈ ਰਹੇ ਨੇ। ਜਿਨ੍ਹਾਂ ਲੋਕਾਂ ਨੇ ਹੁਣ ਤੱਕ ਪੰਜਾਬ ਦਾ ਖਾਧਾ, ਪੰਥ ਦਾ ਖਾਧਾ, ਉਹ ਕਦੀ ਸਰਸੇ ਵਾਲੇ ਦੀ ਉਪਮਾ ਕਰਦੇ ਨੇ ਗਾਉਣ ਵਾਲੇ ਬਣ ਕੇ, ਕਦੀ ਕਿਸੇ ਨਸ਼ੇੜੀ ਨਕੋਦਰ ਵਾਲੇ ਦੀ ਕਰਦੇ ਨੇ, ਕਿਸੇ ਨਰਕਧਾਰੀਏ ਦੀ ਕਰਦੇ ਨੇ। ਉਹਨਾਂ ਨੂੰ ਗੁਰੂ ਭੁੱਲ ਗਿਆ। ਹੁਣ ਜੇ ਸਾਡੇ ਇਹ ਵਡੇਰੇ ਇਹਨਾਂ ਵਰਗੇ ਹੁੰਦੇ ਤੇ ਅੱਜ ਅਸੀਂ ਕਿੱਦਾਂ ਫਖਰ ਨਾਲ ਕਹਿ ਲੈਂਦੇ ਵੀ ਅਸੀਂ ਦਸਮ ਪਾਤਸ਼ਾਹ ਦੇ ਪੁੱਤ ਆਂ। ਆਹ ਦਸਤਾਰਾਂ ਜਿਹੜੀਆਂ ਸਿਰਾਂ ਤੇ ਬੰਨ੍ਹੀਆਂ ਨੇ, ਕਿਹੜੇ ਮੂੰਹ ਨਾਲ ਬੰਨ੍ਹਦੇ? ਸ਼ਰਮ ਨੂੰ ਹੱਥ ਮਾਰੀਏ। ਮੈਂ ਹੈਰਾਨ ਐ ਇਸ ਗੱਲੋਂ ਆ ਵੀ ਸਾਡੇ ਬਾਣੇ ਪਾਏ ਹੋਏ ਸਟੇਜਾਂ ਦੇ ਉੱਤੇ ਬਾਹਾਂ ਖੜੀਆਂ ਕਰ ਕਰਕੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਅੱਜ ਉਹ ਕੁਝ ਕਰ ਰਹੇ ਨੇ ਜਿਸ ਤੋਂ ਸਾਨੂੰ ਗੁਰੂ ਨੇ ਵਰਜਿਆ। ਮੈਂ ਇੱਕ ਵੀਡੀਓ ਦੇਖ ਰਿਹਾ, ਮੈਂ ਇੱਥੇ ਹੁਣ ਨਾਂ ਨਹੀਂ ਲਊਂਗਾ, ਪਤਾ ਕਿਉਂ? ਸਾਡਾ ਮਕਸਦ ਵਿਵਾਦ ਬਣਾਉਣਾ ਨਹੀਂ ਹੈਗਾ, ਅਸੀਂ ਵਿਊ ਨਹੀਂ ਲੈਣ ਵਾਸਤੇ ਤੁਹਾਡੇ ਨਾਲ ਵੀਡੀਓ ਬਣਾ ਰਹੇ, ਜਾਂ ਵੀ ਸਾਨੂੰ ਇੱਥੇ ਵਿਊ ਲੈ ਕੇ ਤੇ ਅਸੀਂ ਕੁਝ ਬੈਨੀਫਿਟ ਲੈਣਾ ਵਾ। ਸਿਰਫ ਇੱਕ ਜਰੀਆ ਵਾ ਗੱਲ ਕਰਨ ਦਾ ਸੋਸ਼ਲ ਮੀਡੀਆ। ਇਸ ਕਰਕੇ ਤੁਹਾਡੇ ਨਾਲ ਜਿਹੜਾ ਆਪਣਾ ਮਨ ਦੇ ਵਲਵਲੇ ਸਾਂਝੇ ਕਰ ਰਹੇ ਆ ਵੀ ਇੱਕ ਬੰਨੇ ਆਪਣੇ ਆਪ ਨੂੰ ਇਹ ਕਹਿਣਾ ਵੀ ਅਸੀਂ ਗੁਰਸਿੱਖ ਹਾਂ, ਬਾਣਾ ਪਾਇਆ ਹੋਇਆ ਵਾ, ਇੱਕ ਬੰਨੇ ਉਹ ਕੰਮ ਕਰਨੇ ਜਿਹੜੇ ਹੈ ਹੀ ਮਨਮਤ ਵਾਲੇ।
ਕਿੱਦਾਂ ਸੰਗਤ ਦੇ ਵੱਲੋਂ ਭੇਟਾ ਕੀਤੀ ਗਈ ਮਾਇਆ ਸ਼ਰਧਾ ਦੇ ਨਾਲ ਇਹ ਸੋਚ ਕੇ ਵੀ ਇਹ ਬਾਣੇ ਵਾਲੇ ਨੇ, ਇਹ ਪੰਥਕ ਸੇਵਾਦਾਰ ਨੇ, ਇਹ ਪੰਥ ਦਾ ਭਲਾ ਕਰਨ ਵਾਸਤੇ ਤੁਰੇ ਨੇ, ਉਹਨਾਂ ਨੂੰ ਅਸੀਂ ਮਾਇਆ ਦਿੰਦੇ ਹਾਂ ਤੇ ਕਿੱਦਾਂ ਉਹ ਤੁਹਾਡੀ ਮਾਇਆ ਦੀ ਦੁਰਵਰਤੋਂ ਕਰਦੇ ਨੇ। ਉਹ ਜਿੱਦਾਂ ਡਾਂਸਰਾਂ ਦੇ ਉੱਤੋਂ ਨੋਟ ਨਹੀਂ ਸੁੱਟੇ ਜਾਂਦੇ ਐਂ ਕਰ ਕਰਕੇ ਆ ਵਿਆਹ ਵਾਲੀਆਂ ਬੀਬੀਆਂ ਨੱਚਦੀਆਂ ਵਿਆਹਾਂ 'ਚ ਆ ਕੇ ਆਪਾਂ ਦੇਖਦੇ ਹਾਂ, ਆਮ ਜਿਹੜਾ ਕੰਜਰਖਾਨਾ ਸ਼ੁਰੂ ਕਰ ਲਿਆ ਸਾਡੇ ਪੰਜਾਬੀਆਂ ਸਿੱਖਾਂ ਨੇ, ਉੱਥੇ ਨੋਟ ਐ ਸੁੱਟੇ ਜਾਂਦੇ ਨੇ ਤੇ ਉਹ ਹਾਲਾਤ ਸਾਡੇ ਬਾਣਿਆਂ ਵਾਲਿਆਂ ਦੇ ਹੋ ਗਏ ਨੇ। ਅਸਲ 'ਚ ਗੱਲ ਉਹ ਆ ਵੀ ਬਿਲਕੁਲ ਭੈਣ ਨੇ ਗੱਲ ਬੜੀ ਵਧੀਆ ਕੀਤੀ ਵੀ ਦਿਲੋਂ ਗੁਰੂ ਨਾਲ ਹੁੰਦੇ ਤੇ ਉਹ ਜਾਂਦੇ ਹੀ ਨਾ। ਬਿਲਕੁਲ ਭੈਣ, ਆਹੀ ਗੱਲ ਆ ਵੀ ਜੇ ਸੱਚਮੁੱਚ ਉਹ ਗੁਰੂ ਨਾਲ ਦਿਲੋਂ ਹੁੰਦੇ, ਸੱਚੀ ਕਿਤੇ ਗੁਰੂ ਨੂੰ ਪਿਓ ਮੰਨਿਆ ਹੁੰਦਾ ਤੇ ਸੱਚੀ ਇਸ ਗੱਲ ਦੇ ਉੱਤੇ ਪਹਿਰਾ ਦਿੱਤਾ ਹੁੰਦਾ ਵੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸੇ ਮੈਂ ਹੂੰ ਪਿੰਡ ਪ੍ਰਾਣ। ਵੇਖੋ ਕਿੰਨਾ ਵੱਡਾ ਰੁਤਬਾ ਦਿੱਤਾ ਮਹਾਰਾਜ ਨੇ, ਉਸ ਅਕਾਲ ਪੁਰਖ ਨੇ ਕਿੰਨਾ ਵੱਡਾ ਰੁਤਬਾ ਦਿੱਤਾ ਕਿ ਆਪਣੀ ਛਾਤੀ ਦੇ ਨਾਲ ਲਾਇਆ, ਇਹ ਕਿਹਾ ਵੀ ਮੇਰਾ ਰੂਪ ਆ ਤੂੰ। ਇਤਿਹਾਸ ਚੱਕ ਲਓ ਹੁਣ ਤੱਕ ਦਾ, ਜਿੰਨੇ ਅਵਤਾਰ ਆਏ ਨੇ, ਤ੍ਰੇਤੇ ਤੋਂ ਲੈ ਕੇ ਸਤਯੁਗ ਵਿੱਚ ਲੈ ਕੇ ਕਲਯੁਗ ਦਾ ਪਹਿਰਾ ਵਾਪਰ ਗਿਆ। ਹੁਣ ਵੀ ਆਪਣੇ ਆਪ ਨੂੰ ਬੜੇ ਅਵਤਾਰ ਕਹਿੰਦੇ ਲੋਕ ਵੀ ਮੈਂ ਫਲਾਣਾ ਅਵਤਾਰ, ਮੈਂ ਢੀਂਗੜਾ ਅਵਤਾਰ, ਮੈਂ ਫਲਾਣਾ ਬਾਬਾ, ਮੈਂ ਫਲਾਣਾ ਰੱਬ, ਮੈਂ ਕੋਈ ਗੋਡ ਮੈਸੇਂਜਰ, ਕੋਈ ਕੁਛ। ਕੋਈ ਅਵਤਾਰ ਹੁਣ ਤੱਕ ਧਰਤੀ ਤੇ ਆਇਆ ਹੋਵੇ ਤੇ ਜਿੰਨੇ ਇਹ ਗੱਲ ਕਹੀ ਹੋਵੇ ਵੀ ਆਪਣੇ ਚੇਲਿਆਂ ਨੂੰ ਵੀ ਮੈਂ ਤੁਹਾਡੇ ਵਰਗਾ ਵਾਂ, ਜਿੰਨੇ ਇਹ ਗੱਲ ਕਹੀ ਹੋਵੇ ਕਿ ਮੈਂ ਤੁਹਾਡੇ ਚਰਨਾਂ ਦੀ ਧੂੜ ਆ, ਕੋਈ ਅਵਤਾਰ ਖੜਾ ਕਰ ਦੋ ਇਤਿਹਾਸ ਦੇ ਵਿੱਚੋਂ ਜਿੰਨੇ ਇਹ ਗੱਲ ਕਹੀ ਹੋਵੇ। ਪਰ ਧੰਨ ਨੇ ਸਾਡੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਅਕਾਲ ਪੁਰਖ ਨੇ ਖੁਦ ਜਿੱਥੇ ਸਾਨੂੰ ਆਪਣਾ ਰੂਪ ਬਖਸ਼ਿਆ, ਜਿੱਥੇ ਆਪਣੇ ਬੱਚੇ ਬਣਾਇਆ, ਜਿੱਥੇ ਸਾਨੂੰ ਗਲ ਨਾਲ ਲਾਇਆ, ਜਿੱਥੇ ਸਾਡੇ ਲਈ ਸਾਨੂੰ ਸਿੱਖਿਆ ਦੇਣ ਲਈ, ਸਾਨੂੰ ਸਮਝਾਉਣ ਲਈ, ਸਾਡੀ ਵਿਲੱਖਣਤਾ ਪ੍ਰਗਟ ਕਰਨ ਲਈ ਸਰਬੰਸ ਵਾਰਤਾ। ਅੱਜ ਅਸੀਂ ਉਸ ਗੁਰੂ ਵੱਲ ਪਿੱਠ ਕਰ ਲੈਂਦੇ ਹਾਂ, ਕੀਤੀ ਹੋਈ ਆ ਅਸੀਂ ਪਿੱਠ। ਉਹਨਾਂ ਤਾਂ ਕੀਤੀ ਆ ਵੀ ਜਿਨ੍ਹਾਂ ਨੇ ਦੇਤਾ ਮਹਾਰਾਜ ਨੂੰ ਅਸਤੀਫਾ, ਜਿਨ੍ਹਾਂ ਲਿਖਤਾ ਬਦਾਵਾ, ਉਹ ਤਾਂ ਸਮਝ ਆ ਗਈ ਜਿਹੜੇ ਬਦਾਵਾ ਲਿਖ ਕੇ ਤੇ ਚਲ ਗਏ, ਜਿਵੇਂ ਖਤਰਾਣੇ ਦੀ ਢਾਬ ਦੇ ਵਿੱਚ ਬਦਾਵਾ ਲਿਖ ਕੇ ਚਲ ਗਏ ਸੀ, ਪਰ ਉਹ ਤਾਂ ਫਿਰ ਮੋੜ ਆਏ, ਉਹ ਤਾਂ ਫਿਰ ਆਪਣੀ ਗਲਤੀ ਮਹਿਸੂਸ ਕਰਕੇ ਤੇ ਮਹਾਰਾਜ ਦੇ ਚਰਨਾਂ 'ਚ ਆ ਗਏ ਤੇ ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕਰ ਲਈਆਂ। ਪਰ ਇੱਥੇ ਜਿਹੜੇ ਬਾਣੇ ਪਾਈ, ਵੱਡੇ ਵੱਡੇ ਚਿਹਰੇ ਜਿਨ੍ਹਾਂ ਦੇ, ਵੱਡੇ ਵੱਡੇ ਦਿੱਖਾਂ ਵੱਡੀਆਂ ਵੱਡੀਆਂ, ਸਟੇਜਾਂ ਤੇ ਗੱਲਾਂ ਵੱਡੀਆਂ ਵੱਡੀਆਂ, ਸੰਗਤ ਦੀ ਹਜ਼ੂਰੀ 'ਚ ਬਚਨ ਵੱਡੇ ਵੱਡੇ, ਉਹ ਹੀ ਪਿੱਠ ਕੀਤੀ ਖੜੇ ਨੇ ਮਹਾਰਾਜ ਵੱਲ, ਉਹਨਾਂ ਨੇ ਪਿੱਠ ਕਰ ਲਈ ਹੈ।
ਉਹ ਇੱਕ ਸਾਖੀ ਆਪਾਂ ਇਤਿਹਾਸ 'ਚ ਵਰਣਨ ਆ, ਸ਼ਾਇਦ ਤੁਸੀਂ ਸਾਰਿਆਂ ਸੁਣੀ ਹੋਵੇ, ਪਰ ਫਿਰ ਵੀ ਮੈਨੂੰ ਲੱਗਦਾ ਵੀ ਆਪਾਂ ਨੂੰ ਗੱਲ ਉਹ ਕਰਨੀ ਚਾਹੀਦੀ ਹੈ ਬਾਬੇ ਸੁਥਰਾ ਸ਼ਾਹ ਦੀ, ਮੈਨੂੰ ਨਾਂ ਨਾ ਵਿਸਰਦਾ ਹੋਵੇ। ਤੇ ਇਤਿਹਾਸ ਦੇ ਵਿੱਚ ਵਰਣਨ ਆ ਕਿ ਉਹ ਮਹਾਰਾਜ ਦਾ ਸਮਾਗਮ ਜਦੋਂ ਰੋਜ਼ ਹੁੰਦੇ ਸੀ, ਮਹਾਰਾਜਾ ਗੱਦੀ ਤੇ ਬਿਰਾਜਮਾਨ ਹੁੰਦੇ ਸੀਗੇ ਤੇ ਉਹ ਮਹਾਰਾਜ ਵੱਲ ਪਿੱਠ ਕਰਕੇ ਬੈਠਦਾ ਹੁੰਦਾ ਸੀਗਾ। ਸੁਥਰਾ ਸ਼ਾਹ, ਹਨਾ, ਭਾਈ ਸੁਥਰਾ ਸ਼ਾਹ ਨੂੰ ਇਤਿਹਾਸ ਦੇ ਵਿੱਚ ਵਰਣਨ ਆ, ਮੈਨੂੰ ਨਾਂ ਵਿਸਰ ਗਿਆ ਸੀ, ਮਾਫੀ ਚਾਹੁੰਦਾ। ਤੇ ਉਹ ਪਿੱਠ ਕਰਕੇ ਬੈਠਦਾ ਸੀਗਾ ਤੇ ਸਿੱਖ ਜਿਹੜੇ ਮੇਰੇ ਵਰਗੇ ਚੁਮਚੇ ਚਮਚੇ ਹੁੰਦੇ ਨਾ, ਪੰਪ ਐਵੇਂ ਜਿਵੇਂ ਜਿਨ੍ਹਾਂ ਦਾ ਕੰਮ ਹੁੰਦਾ ਵੀ ਐਵੇਂ ਆਪਣੇ ਆਪ ਨੂੰ ਵੱਡਾ ਵਿਖਾਉਣ ਦੀ ਖਾਤਰ ਗੁਰੂ ਸਾਹਿਬ ਨੂੰ ਸ਼ਿਕਾਇਤਾਂ ਲਾਉਣੀਆਂ ਸਿੱਖਾਂ ਦੀਆਂ, ਉਹ ਜਾ ਕੇ ਤੇ ਸਮਝ ਨਹੀਂ ਸੀ ਖੇਡ, ਜਾ ਕੇ ਤੇ ਮਹਾਰਾਜ ਤੁਹਾਡੇ ਵੱਲ ਪਿੱਠ ਕਰਕੇ ਬੈਠਦਾ ਹਮੇਸ਼ਾ ਹੀ, ਰੋਜ਼ ਹੀ, ਜਦੋਂ ਤੁਸੀਂ ਆਪ ਜੀ ਗੱਦੀ ਤੇ ਬਿਰਾਜਮਾਨ ਹੁੰਦੇ ਹੋ। ਮਹਾਰਾਜ ਨੇ ਬੁਲਾ ਲਿਆ, ਮਹਾਰਾਜ ਕਿਹਾ ਵੀ ਤੇਰੀ ਸ਼ਿਕਾਇਤ ਆਈ ਸਿੰਘਾ, ਤੂੰ ਸਾਡੇ ਵੱਲ ਪਿੱਠ ਕਰਕੇ ਬੈਠਦਾ। ਕਹਿੰਦਾ, ਮਹਾਰਾਜ ਮੈਂ ਤਾਂ ਪਿੱਠ ਕਰਕੇ ਤਾਂ ਬੈਠਦਾ ਜਦੋਂ ਤੁਸੀਂ ਬਚਨ ਕਰਦੇ ਹੋ ਨਾ, ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਜਦੋਂ ਸਾਨੂੰ ਉਪਦੇਸ਼ ਕਰਦੇ ਹੋ, ਤੇ ਚਪੇੜਾਂ ਵੱਜਦੀਆਂ ਸਾਡੇ ਮੂੰਹ ਦੇ ਉੱਤੇ, ਤੇ ਮੇਰੇ ਕੋਲ ਨਹੀਂ ਖਾਧੀਆਂ ਜਾਂਦੀਆਂ। ਬੜਾ ਨਾਜ਼ੁਕ ਆ ਮੇਰਾ ਜਿਹੜਾ ਚਿਹਰਾ, ਮੇਰਾ ਮੂੰਹ ਬੜਾ ਨਾਜ਼ੁਕ ਆ, ਚਪੇੜ ਬਹੁਤ ਵੱਡੀ ਤੇ ਭਾਰੀ ਹੁੰਦੀ ਆ ਤੁਹਾਡੀ। ਫਿਰ ਮੈਂ ਪਿੱਠ ਕਰ ਲੈਂਦਾ ਵੀ ਚਲੋ ਸੱਟ ਤਾਂ ਲੱਗਣੀ ਆ, ਪਰ ਪਿੱਠ ਤੇ ਥੋੜ੍ਹੀ ਜਿਹੀ ਸੱਟ ਘੱਟ ਲੱਗਦੀ ਆ। ਹੁਣ ਸਮਝਣ ਵਾਲੀ ਗੱਲ ਕੀ ਆ ਵੀ ਮਹਾਰਾਜ ਜਿਹੜੇ ਸਾਨੂੰ ਉਪਦੇਸ਼ ਦਿੰਦੇ ਨੇ, ਉਹ ਉਪਦੇਸ਼ ਬੜਾ ਵੱਡਾ ਵਾ, ਬੜਾ ਵੱਡਮੁੱਲਾ ਵਾ। ਉਸ ਉਪਦੇਸ਼ ਦੇ ਉੱਤੇ ਖੜਨਾ, ਉਸ ਉਪਦੇਸ਼ ਦੇ ਅਨੁਸਾਰ ਜੀਵਨ ਜਿਉਣਾ ਬੜਾ ਔਖਾ। ਤੇ ਅਸੀਂ ਬੇਸ਼ਰਮਾਂ ਦੇ ਵਾਂਗੂ ਮੂੰਹ ਐਂ ਕੀਤੇ ਹੁੰਦੇ ਨੇ ਮਹਾਰਾਜ ਵੱਲ, ਪਰ ਮਹਾਰਾਜ ਦੇ ਬਚਨ ਮੰਨਦੇ ਨਹੀਂ। ਜਿਵੇਂ ਹੁਣ ਅੱਜ ਦੇ ਸਿੱਖ ਮੱਥਾ ਤਾਂ ਟੇਕਦੇ ਆ ਗੁਰੂ ਦੇ ਅੱਗੇ, ਭੇਟਾ ਵੀ ਰੱਖਦੇ ਆ ਜਥਾ ਸ਼ਕਤ, ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਅਸੀਂ ਬਹੁਤ ਵੱਡੇ ਸਿੱਖ ਹਾਂ, ਪਰ ਉਹ ਗੁਰੂ ਦੀ ਗੱਲ ਨਹੀਂ ਮੰਨਦੇ। ਬਾਣੀ ਪੜ੍ਹਦੇ ਤਾਂ ਹੋਵਾਂਗੇ, ਪਰ ਬਾਣੀ ਨੂੰ ਵਿਚਾਰਦੇ ਨਹੀਂ। ਗੁਰਬਾਣੀ ਸਾਨੂੰ ਕਹਿੰਦੀ ਕੀ ਆ, ਗੁਰਬਾਣੀ ਦੇ ਅਰਥ ਕੀ ਨੇ, ਕਿਹੜਾ ਸ਼ਬਦ ਸਾਨੂੰ ਕੀ ਸਿੱਖਿਆ ਦਿੰਦਾ, ਅਸੀਂ ਕਦੀ ਕੋਸ਼ਿਸ਼ ਨਹੀਂ ਕਰਦੇ ਪੜ੍ਹਨ ਦੀ। ਮਹਾਰਾਜ ਨੇ ਤਾਂ ਗੱਲਾਂ ਕਰਦੇ ਨੇ ਆਪਣੇ ਨਾਲ। ਆਹ ਜਿਹੜੇ ਬਹੁਤਾਂਤ ਆ ਅੱਜ ਕੱਲ੍ਹ ਦੇ ਅਜੋਕੇ ਪ੍ਰੋਫੈਸਰ, ਅਜੋਕੇ ਪ੍ਰਚਾਰਕ, ਜਿਨ੍ਹਾਂ ਨੇ ਇਹ ਜਿਹੜੇ ਉਹ ਗੱਲਾਂ ਕਰਦੇ ਆ ਵੀ ਇਹ ਜੇ ਅਪਗ੍ਰੇਡ ਹੋ ਗਏ ਜਿਹੜੇ ਹਨ, ਜਿਹਨੂੰ ਆਪਾਂ ਕਹਿੰਦੇ ਆ ਅਪਗ੍ਰੇਡ ਹੋ ਗਏ ਜਿਹੜੇ, ਉਹ ਇਹ ਗੱਲਾਂ ਕਰਦੇ ਨੇ ਸੱਚੀਆਂ, ਜਿਹੜੀਆਂ ਕਹਿੰਦੇ ਅਸੀਂ ਸੱਚ ਬੋਲਦੇ ਆ। ਉਹ ਲੋਕ ਇਹ ਕਹਿੰਦੇ ਨੇ ਵੀ ਗਿਆਨ ਜਿਹੜਾ ਵਾ ਉਹ ਗੁਰੂ ਆ, ਗ੍ਰੰਥ ਗੁਰੂ ਨਹੀਂ ਹੈਗਾ, ਰੱਬ ਦੀ ਹੋਂਦ ਹੈ ਨਹੀਂ। ਉਹ ਲੋਕਾਂ ਦੀ ਮੈਂ ਸੋਚ ਤੋਂ ਹੈਰਾਨ ਆ। ਇੱਕ ਬੰਨੇ ਤਾਂ ਇਹ ਅਸੀਂ ਕਹਿੰਦੇ ਆ ਵੀ ਹਾਜ਼ਰ ਨਾਜ਼ਰ ਸੱਚੇ ਪਾਤਸ਼ਾਹ, ਦਸੇ ਪਾਤਸ਼ਾਹੀਆਂ ਬਿਰਾਜਮਾਨ ਨੇ, ਤੇ ਜੇ ਉਹ ਬਿਰਾਜਮਾਨ ਨੇ ਤੇ ਫਿਰ ਆਪਾਂ ਉਹਨਾਂ ਨਾਲ ਗੱਲਾਂ ਵੀ ਕਰ ਸਕਦੇ ਹਾਂ। ਤੇ ਗੱਲਾਂ ਕਿੱਦਾਂ ਕਰਨੀਆਂ? ਪ੍ਰਕਾਸ਼ ਕਰਕੇ ਗੱਲਾਂ ਕਰਨੀਆਂ, ਪੜ੍ਹਨਾ ਵਾ ਉਹਨੂੰ ਇੱਕ ਓੰਕਾਰ ਤੋਂ ਲੈ ਕੇ 1430 ਅੰਗ ਨੇ ਮਹਾਰਾਜ ਨੇ ਸਾਨੂੰ ਬਖਸ਼ੇ, ਤੇ ਅਸੀਂ ਉਹ 1430 ਅੰਗਾਂ ਦੇ ਵਿੱਚੋਂ ਸ਼ੁਰੂ ਤੋਂ ਕਰਕੇ ਪੜ੍ਹਨਾ ਸ਼ੁਰੂ ਕਰੀਏ ਨਾ, ਤੇ ਹਰ ਗੱਲ ਸਾਨੂੰ ਮਹਾਰਾਜ ਸਮਝਾ ਰਹੇ ਨੇ, ਕੋਡ ਕਰਕੇ ਸਮਝਾ ਰਹੇ ਨੇ। ਪਿਓ ਬਾਪ ਨਾਲ ਗੱਲਾਂ ਕਰਦਾ, ਹਰ ਚੰਗੀ ਮਾੜੀ ਤੁਹਾਨੂੰ ਤੁਹਾਡਾ ਗੁਰੂ ਦੱਸ ਰਿਹਾ, ਪਰ ਅਸੀਂ ਪੜ੍ਹਦੇ ਹੀ ਨਹੀਂ। ਜੇ ਅਸੀਂ ਪੜ੍ਹਦੇ ਹਾਂ ਤੇ ਅਸੀਂ ਪੜ੍ਹ ਕੇ ਉਹਨੂੰ ਬਸ ਉਹ ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਕੀਜੈ ਸਾਧ ਵਾਲਾ ਹਿਸਾਬ ਵੀ ਬਸ ਛੇਤੀ ਛੇਤੀ ਪੜ੍ਹ ਕੇ ਤੇ ਫਾਰਮੈਲਿਟੀ ਕਰਦੇ। ਮੈਂ ਨਿਤਨੇਮ ਤੋਂ ਹੈਰਾਨ ਆ, ਬਹੁਤੇ ਭੈਣ ਭਰਾਵਾਂ ਨਾਲ ਗੱਲ ਹੁੰਦੀ ਆ, ਜੀ ਨਿਤਨੇਮ ਕਰਦੇ ਹਾਂ ਜੀ, ਕਰਦੇ ਹਾਂ ਜੀ, ਕਰਦੇ ਨਿਤਨੇਮ ਕਰੀਦੀ ਆ ਜੀ। ਹਾਂਜੀ, ਕਿੰਨਾ ਨਿਤਨੇਮ ਕਰਦੇ ਹੋ ਜੀ? ਹਾਂਜੀ ਜੀ, ਸਵੇਰੇ ਪੰਜ ਬਾਣੀਆਂ ਨਿਤਨੇਮ ਕਰਦੇ ਹਾਂ ਜੀ। ਕਿੰਨੇ ਚਿਰ ਚ ਕਰ ਲੈਂਦੇ ਹੋ? ਬਸ ਜੀ 40 ਕੁ ਮਿੰਟ ਚ ਪੰਜ ਬਾਣੀਆਂ ਪੜ੍ਹ ਲਈਦੀ ਆ। ਦੱਸੋ ਮੈਨੂੰ, 40 ਮਿੰਟਾਂ 'ਚ ਪੰਜ ਬਾਣੀਆਂ ਨਿਤਨੇਮ ਕਰਕੇ ਬਹਿ ਜਾਂਦੇ ਅਸੀਂ। ਅਹਿਸਾਨ ਨਹੀਂ ਕਰਦੇ ਜਿਵੇਂ ਆਪਾਂ ਅਹਿਸਾਨ ਵੀ ਲੈ ਭਰਾਵਾ ਤੂੰ ਡਿਊਟੀ ਲਾਈ ਸੀ, ਲੈ ਮੈਂ ਤੇਰੀ ਪੂਰੀ ਕਰਤੀ, 40 ਮਿੰਟਾਂ 'ਚ ਨਿਤਨੇਮ ਕਰ ਲਿਆ। ਕੀ ਅਸਰ ਹੋਇਆ ਸਾਨੂੰ ਉਹਦਾ? ਜਿਹੜਾ ਮੁੱਖ ਵਾਕ ਸਾਨੂੰ ਸਵੇਰੇ ਗੁਰੂ ਸਾਹਿਬ ਬਖਸ਼ਿਆ, ਹੁਕਮਨਾਮਾ ਕੀਤਾ ਗੁਰੂ ਘਰ ਦੇ ਵਿੱਚ, ਤੇ ਕੀ ਅਸੀਂ ਉਸ ਹੁਕਮਨਾਮੇ ਨੂੰ ਸੁਣਿਆ ਤੇ ਵਿਚਾਰਿਆ? ਕਿ ਉਹ ਜਿਹੜਾ ਦਿਨ ਤੁਹਾਡਾ ਸ਼ੁਰੂ ਹੋਇਆ, ਕੋਸ਼ਿਸ਼ ਕੀਤੀ ਵੀ ਉਸ ਮੁੱਖ ਵਾਕ ਦੇ ਅਨੁਸਾਰ ਜੀਵਨ ਜੀਈਏ? ਉੱਠਦਿਆਂ ਸਾਰ ਤਾਂ ਠੱਗੀਆਂ ਮਾਰਨ ਲੱਗ ਪਏ ਤੁਰ ਪੈਂਦੇ ਆਪਾਂ, ਝੂਠ ਮਾਰਨ ਲੱਗ ਪੈਂਦੇ ਆ, ਫਰੇਬ ਕਰਨ ਲੱਗ ਪੈਂਦੇ ਆ, ਬਾਣੀ ਤੋਂ ਦੂਰ ਹੋ ਜਾਂਦੇ ਆ, ਬਾਣੀ ਤੋਂ ਦੂਰ ਹੋ ਜਾਂਦੇ ਆ, ਗੁਰੂ ਤੋਂ ਪਿੱਠ ਕਰਕੇ ਖੜ੍ਹ ਜਾਂਦੇ ਆ। ਫਿਰ ਸਾਰਾ ਦਿਨ ਜੋ ਸਾਡਾ ਦੁਨਿਆਵੀ ਕਰਮ ਕਰਦੇ ਆ, ਕਰੀ ਜਾਂਦੇ ਆ, ਸ਼ਾਮਾਂ ਨੂੰ ਫੇਰ ਮਹਾਰਾਜ ਅਗਾੜੀ ਜਾ ਖੜ੍ਹ ਜਾਂਦੇ ਆ। ਫੇਰ ਇਹ ਗੱਲ ਕਰਦੇ ਆ ਵੀ ਲੈ ਵੀ ਆ ਗਏ, ਰਹਿਰਾਸ ਸਾਹਿਬ ਦਾ ਪਾਠ ਦਾ ਟਾਈਮ ਹੋ ਗਿਆ, 20 ਮਿੰਟਾਂ 'ਚ, 25 ਮਿੰਟਾਂ ਨਿਤਨੇਮ ਕਰ ਲਿਆ ਤੇ ਮੁੜ ਕੇ ਫੇਰ ਸ਼ਾਮ ਨੂੰ ਸੌਂ ਗਏ। ਬਸ ਆਹ ਕਰ ਰਹੇ ਹਾਂ ਅਸੀਂ। ਇਹ ਕਰਨ ਵਾਸਤੇ ਨਹੀਂ ਸੀ ਕਿਹਾ ਸਾਨੂੰ ਮਹਾਰਾਜ ਨੇ। ਨਾ ਕਹਿੰਦੇ ਸੀ, ਸਵਾਸ ਸਵਾਸ ਸਿਮਰੋ ਪ੍ਰਭ ਨਾਮ, ਸਵਾਸ ਸਵਾਸ ਨਾਮ ਜਪਣ ਦੀ ਗੱਲ ਹੋਈ ਸੀ। ਤੇ ਨਾਮ ਜਪਣ ਦੀ ਗੱਲ ਦਾ ਮਤਲਬ ਇਹ ਵੀ ਸੀ ਵੀ ਜਿਹੜੀ ਬਾਣੀ ਪੜ੍ਹਨੀ ਆ, ਉਸ ਬਾਣੀ ਅਨੁਸਾਰ ਜੀਵਨ ਤੁਸੀਂ ਜਿਉਣਾ ਵਾ, ਉਸ ਆਸ਼ੇ ਅਨੁਸਾਰ ਜੀਵਨ ਜਿਉਣਾ ਵਾ। ਕੱਲਾ ਉਹ ਮੱਥਾ ਟੇਕਣ ਨਾਲ ਖੁਸ਼ ਨਹੀਂ ਹੁੰਦਾ, ਨਾ ਉਹ ਭੇਟਾ ਜਿਹੜੀ ਆ ਉਹ ਵੱਡੀ ਵਡਮੁੱਲੀ ਦਾਤ ਦੇਣ ਨਾਲ ਖੁਸ਼ ਹੁੰਦਾ। ਜੇ ਤੁਸੀਂ ਸੋਚੋ ਕਿ ਮੈਂ ਇਹਨੂੰ ਸੋਨੇ ਦਾ ਕੋਈ ਚੀਜ਼ ਬਣਾ ਕੇ ਮਹਾਰਾਜ ਅਗਾੜੀ ਪੇਸ਼ ਕਰ ਦੂੰਗਾ ਤੇ ਸ਼ਾਇਦ ਉਹ ਖੁਸ਼ ਹੋ ਜਾਊਗਾ, ਜਾਂ ਬਹੁਤ ਮਾਇਆ ਰੱਖ ਦੂੰਗਾ ਤੇ ਖੁਸ਼ ਹੋ ਜਾਊਗਾ, ਉਹ ਨਹੀਂ ਹੁੰਦਾ ਖੁਸ਼। ਉਹ ਤਾਂ ਫੁੱਲ ਦੀ ਸੁਗੰਧ ਵੀ ਕਹਿੰਦਾ ਵੀ ਲੋੜ ਨਹੀਂ ਹੈਗੀ ਮੈਨੂੰ। ਤੂੰ ਇੱਕ ਫੁੱਲ ਵੀ ਤੋੜ ਕੇ ਰੱਖ ਦੇਂਗਾ ਨਾ ਤੇ ਮੈਨੂੰ ਉਹ ਵੀ ਲੋੜ ਨਹੀਂ ਤੇਰੀ। ਤੂੰ ਅੰਦਰੋਂ ਆਪ ਸਮਰਪਿਤ ਹੋ ਕੇ ਮੈਨੂੰ, ਮੇਰੇ ਵੱਲ ਮੂੰਹ ਕਰਕੇ ਮੈਨੂੰ ਮੱਥਾ ਟੇਕ, ਮੈਨੂੰ ਅਪਣਾ, ਫਿਰ ਮੈਂ ਖੁਸ਼ ਹੁੰਨਾ। ਉਹ ਖੁਸ਼ ਏਦਾਂ ਨਹੀਂ ਹੁੰਦਾ। ਸਾਖੀ ਪੜ੍ਹਦੇ ਹੋ ਨਾ, ਜੇ ਇਤਿਹਾਸ ਪੜ੍ਹਦੇ ਹੋ ਵੀ ਕੋਈ ਸਿੱਖ ਸੀਗਾ, ਕਿਰਤੀ ਮਾਤੜ ਸਿੱਖ ਸੀ, ਉਹਦੇ ਕੋਲ ਮਾਇਆ ਹੈ ਨਹੀਂ ਸੀਗੀ। ਜਦੋਂ ਪੇਸ਼ ਹੋਣਾ ਸੀ ਦਰਬਾਰ ਸਾਹਿਬ, ਦਰਬਾਰ 'ਚ ਮੱਥਾ ਟੇਕਣ ਜਾਣਾ ਸੀ ਮਹਾਰਾਜ ਨੂੰ, ਤੇ ਇੱਕ ਫੁੱਲ ਤੋੜ ਕੇ ਲੈ ਆਇਆ, ਧੋ ਕੇ ਫੁੱਲ ਲਿਆ ਕੇ ਤੇ ਮਹਾਰਾਜ ਦੇ ਚਰਨਾਂ 'ਚ ਭੇਟ ਕਰਤਾ ਤੇ ਕਹਿੰਦਾ, ਮਹਾਰਾਜ, ਮੇਰੀ ਸਮਰੱਥਾ ਨਹੀਂ ਸੀ ਹੈਗੀ ਕਿ ਮੈਂ ਤੁਹਾਨੂੰ ਦੁਆਨੀ, ਚਿਆਨੀ, ਅਠਾਨੀ ਜਿਹੜੀ ਸੀ ਉਹ ਭੇਟ ਕਰ ਸਕਦਾ। ਮੈਂ ਇੱਕ ਫੁੱਲ ਹੀ ਜਿਹੜਾ ਵਾ ਉਹ ਬਾਹਰੋਂ ਲਿਆ ਕੇ ਆਪ ਜੀ ਮੇਰਾ ਸਵੀਕਾਰ ਕਰਿਓ। ਮਹਾਰਾਜ ਕਹਿੰਦੇ, ਸਵੀਕਾਰ ਆ, ਪਰ ਤੂੰ ਇਹ ਵੀ ਨਾ ਲੈ ਕੇ ਆ, ਇਹਦੀ ਵੀ ਲੋੜ ਨਹੀਂ ਹੈਗੀ ਮੈਨੂੰ। ਮੈਨੂੰ ਤੇਰੀ ਖੁਸ਼ਬੂ ਬੜੀ ਆ, ਮੈਨੂੰ ਤੂੰ ਹੀ ਬਹੁਤ ਆ, ਪਰ ਜੇ ਤੂੰ ਸਮਰਪਿਤ ਆ ਤੇ।
ਪਰ ਜੇ ਤੂੰ ਸਿਰਫ ਮੈਨੂੰ ਫਾਰਮੈਲਿਟੀ ਨਹੀਂ ਕਰ ਰਿਹਾ ਮੱਥਾ ਟੇਕਣ ਦੀ। ਹੁਣ ਗੱਲਾਂ ਤਾਂ ਇਹ ਬੜੀਆਂ ਡੂੰਘੀਆਂ ਨੇ, ਗੱਲਾਂ ਤਾਂ ਬੜੀਆਂ, ਸ਼ਾਇਦ ਕਈਆਂ ਨੂੰ ਤਾਂ ਬਹੁਤੇ ਤੇ ਜਿਹੜੇ ਸਾਡੇ ਜਿਹੜੇ ਬੰਦੇ ਟੁੱਟ ਗਏ ਨੇ ਨਾ ਬਿਲਕੁਲ ਹੀ, ਉਹ ਜਿਨ੍ਹਾਂ ਦਾ ਮਾਨਸਿਕਤਾ ਜਿਹੜੀ ਬਦਲ ਗਈ ਆ, ਉਹ ਗਾਣਿਆਂ ਵਾਲੇ ਬੰਨੇ, ਨਚਾਰਾਂ ਵਾਲੇ ਬੰਨੇ, ਗੰਦ ਖਾਨੇ ਵਾਲੇ ਬੰਨੇ, ਪਖੰਡੀਆਂ ਵਾਲੇ ਬੰਨੇ, ਕੋਈ ਆ ਮੁਰਾਦ ਸ਼ਾਹ ਨੂੰ ਪੂਜੀ ਜਾਂਦਾ, ਕੋਈ ਆ ਬਾਕਰਪੁਰ ਵਾਲੇ ਬੰਨੇ ਮੂੰਹ ਕਰੀ ਬੈਠਾ, ਕੋਈ ਧਰਮ ਬਦਲੀ ਜਾਂਦਾ, ਕੋਈ ਪਖੰਡੀਆਂ ਦੇ ਬਹੀ ਜਾਂਦਾ। ਉਹਨਾਂ ਲੋਕਾਂ ਨੂੰ ਤਾਂ ਇਹ ਗੱਲਾਂ ਸੱਚੀ ਬੜੀਆਂ ਔਖੀਆਂ ਤੇ ਗਲਤ ਲੱਗਣਗੀਆਂ, ਅਟਪਟੀਆਂ ਲੱਗਣਗੀਆਂ ਵੀ ਉਹ ਬਾਬਾ ਮਾਰੀ ਜਾਂਦਾ ਬੈਠਾ ਵਿਹਲਾ। ਪਰ ਮੇਰੀ ਨਾ ਮੰਨੋ, ਪਰਮਜੀਤ ਸਿੰਘ ਅਕਾਲੀ ਤੁਹਾਨੂੰ ਕੀ ਕਹਿ ਰਿਹਾ, ਤੁਹਾਨੂੰ ਇਹ ਗੱਲ ਸੁਣਨ ਦੀ ਲੋੜ ਹੀ ਨਹੀਂ। ਇਹ ਜੋ ਕੁਝ ਕਹਿ ਰਿਹਾ ਸਮਝ ਲਓ ਵੀ ਇਹ ਝੂਠ ਆ। ਤੁਸੀਂ ਮੂੰਹ ਗੁਰੂ ਵੱਲ ਕਰ ਲਓ ਤੇ ਗੁਰੂ ਦੀ ਗੱਲ ਨੂੰ ਵਿਚਾਰੋ, ਗੁਰੂ ਦੇ ਹੁਕਮ ਨੂੰ ਵਿਚਾਰੋ, ਉਸ ਮਰਿਆਦਾ ਨੂੰ ਉੱਤੇ ਪਹਿਰਾ ਦਿਓ ਜਿਹੜੀ ਸਾਨੂੰ ਸਾਡੇ ਵਡੇਰੇ ਬਖਸ਼ ਕੇ ਗਏ। ਹੁਣ ਬਹੁਤੇ ਕਿੰਤੂ ਕਰਨ ਵਾਲੇ ਕਹਿੰਦੇ, ਲੈ ਗੁਰੂ ਗ੍ਰੰਥ ਸਾਹਿਬ 'ਚ ਕਿਹੜਾ ਕਿਤੇ ਅੰਮ੍ਰਿਤ ਛਕਣ ਦੀ ਗੱਲ ਕੀਤੀ ਹੈ? ਜਦੋਂ ਕਈਆਂ ਨੂੰ ਸਵਾਲ ਕਰ ਦਈਏ ਨਾ ਵੀ ਭਾਈ ਤੁਸੀਂ ਅੰਮ੍ਰਿਤ ਛਕ ਲਓ, ਇੰਨੀ ਉਮਰ ਹੋ ਗਈ ਤੁਹਾਡੀ, ਬਾਣਾ ਹੁਣ ਤਾਂ ਧਾਰਨ ਹੋ ਜਾਓ ਕਕਾਰਾਂ ਦੇ। ਉਹ ਲੈ ਯਾਰ ਉੱਥੇ ਲਿਖਿਆ ਥੋੜ੍ਹੀ ਕਿਤੇ ਅੰਮ੍ਰਿਤ ਛਕਣ ਦੀ। ਇਦਾਂ ਦਾ ਸਵਾਲ ਜਿਹੜਾ ਗਾੜੀਓਂ ਕਰ ਦਿੰਦੇ ਆ। ਕਿੱਥੇ ਨਹੀਂ ਲਿਖਿਆ ਅੰਮ੍ਰਿਤ ਛਕਣਾ? ਕੌਣ ਕਹਿੰਦਾ ਨਹੀਂ ਲਿਖਿਆ? ਉਹ ਤਾਂ ਤੁਹਾਨੂੰ ਉੱਥੋਂ ਹੀ ਸ਼ੁਰੂ ਕਰ ਗਈ, ਉੱਥੋਂ ਕਰ ਲਿਆ ਮਹਾਰਾਜ ਨੇ। ਜਿੱਦਣ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਇੱਕ ਓੰਕਾਰ ਦਾ ਉਚਾਰਨ ਕੀਤਾ, ਉਦਣ ਹੀ ਤੁਹਾਨੂੰ ਹੁਕਮ ਕਰਤਾ ਸੀਗਾ। ਉਹ ਪੌਲ ਲੈਂਦੇ ਸੀ ਨਾ ਆਪਾਂ ਉਦੋਂ, ਮਰਿਆਦਾ ਪੌਲ ਦੀ ਸੀ ਸਾਡੀ, ਤੇ ਉਹ ਪੌਲ ਅੱਗੇ ਚੱਲਦੀ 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 ਅੰਮ੍ਰਿਤ ਰੂਪੀ ਬਾਟਾ ਤਿਆਰ ਹੋ ਗਿਆ। ਪਰ ਜਿਨ੍ਹਾਂ ਨੇ ਕਿੰਤੂ ਕਰਨਾ, ਜਿਨ੍ਹਾਂ ਨੇ ਭੱਜਣਾ ਇਸ ਚੀਜ਼ ਤੋਂ ਵੀ ਮੈਨੂੰ ਇਹ ਹਾਸਲ ਕਿਤੇ ਅਡਾਪਟ ਨਾ ਕਰਨੀ ਪਵੇ, ਸੋ ਉਹਨਾਂ ਦੇ ਕੋਲ 100 ਬਹਾਨੇ ਨੇ। ਇਸ ਕਰਕੇ ਬੇਨਤੀ ਆ, ਅਸੀਂ ਲੋਕਾਂ ਨੂੰ ਉਪਦੇਸ਼ ਦੇਣਾ ਵਾ ਬਾਣਾ ਪਾ ਕੇ। ਬਾਣੇ ਵਾਲੇ ਦਾ ਕੰਮ ਇਹ ਆ ਵੀ ਉਹਨੇ ਬਾਣੇ, ਹੁਣ ਜਿਹੜਾ ਨਿਹੰਗੀ ਬਾਣਾ ਵਾ, ਜਿਹੜਾ ਦਮਾਲੇ ਨੇ, ਨਿਹੰਗੀ ਚੋਲੇ ਪਾਏ ਜਾਂਦੇ ਨੇ, ਹਨਾ, ਨੀਲਾ ਬਾਣਾ ਵਾ, ਇਹ ਇੱਕ ਪ੍ਰਚਾਰਕ ਦਾ ਬਾਣਾ ਵਾ, ਇਹ ਇੱਕ ਅਹੁਦਾ ਵਾ ਬਹੁਤ ਵੱਡਾ, ਅਕਾਲੀ ਬਾਣਾ ਵਾ ਇਹ। ਅਕਾਲੀ ਬਾਣੇ ਦਾ ਮਤਲਬ ਆ ਵੀ ਇਹ ਬਾਣਾ ਹੀ ਆਪਣੇ ਆਪ 'ਚ ਪ੍ਰਚਾਰ ਆ, ਮੂੰਹੋਂ ਕੁਝ ਕਹਿਣ ਦੀ ਲੋੜ ਨਹੀਂ, ਇਹ ਬਾਣਾ ਹੀ ਪ੍ਰਚਾਰ ਆ। ਵੀ ਜਦੋਂ ਇੱਕ ਬਾਣੇ ਵਾਲਾ ਸਿੰਘ ਤਿਆਰ ਬਰ ਤਿਆਰ ਹੋ ਕੇ ਤੇ ਜਦੋਂ ਵਿਚਰਦਾ ਨਾ ਸਮਾਜ ਦੇ ਵਿੱਚ, ਦੁਨੀਆ 'ਚ ਜਾਂਦਾ, ਇਹ ਉਦੋਂ ਹੀ ਪ੍ਰਚਾਰ ਆ। ਜਿਹਨੇ ਕਿਸੇ ਨੇ ਵੇਖਣਾ, ਉਹਨੇ ਨਮਸਕਾਰ ਕਰਨਾ, ਉਹਨੇ ਬੰਦੇ ਨੂੰ ਨਮਸਕਾਰ ਨਹੀਂ ਕਰਨਾ। ਜੇ ਕੋਈ ਇਹ ਸੋਚੇ ਮੇਰੇ ਵਰਗਾ ਵੀ ਮੈਨੂੰ ਮੱਥਾ ਟੇਕਦੇ ਨੇ, ਅਕਾਲੀ ਨੂੰ ਟੇਕਦੇ ਹੋਣਗੇ, ਨਹੀਂ। ਜਾਂ ਇਹ ਸਤਿਕਾਰ ਕਰਦੇ ਨੇ ਅਕਾਲੀ ਦਾ ਕਰਦੇ, ਨਹੀਂ ਕਰਦੇ, ਉਹ ਕਰਦੇ ਨੇ ਬਾਣੇ ਦਾ ਸਤਿਕਾਰ। ਬਾਣਾ ਕਿਹਦਾ? ਸਾਡੇ ਪਿਓ ਦਾ, ਦਸਮ ਪਾਤਸ਼ਾਹ ਦਾ। ਉਸ ਬਾਣੇ ਨੂੰ ਨਮਸਕਾਰ ਹੁੰਦੀ ਆ ਤੇ ਉਹ ਬਾਣਾ ਇੱਕ ਪ੍ਰਚਾਰ ਕਰਦਾ ਫਿਰਦਾ ਸਮਾਜ 'ਚ। ਪਰ ਜਦੋਂ ਉਹ ਬਾਣਾ ਸਟੇਜਾਂ ਦੇ ਉੱਤੇ ਕੰਜਰੀਆਂ ਦੇ ਨਾਲ ਨੱਚੂਗਾ, ਜਦੋਂ ਉਹ ਬਾਣਾ ਸਟੇਜਾਂ ਦੇ ਉੱਤੇ ਨੋਟ ਵਾਰੂਗਾ ਇਦਾਂ ਕਰਕੇ, ਡਾਂਸਰਾਂ ਨਾਲ ਨੱਚੂਗਾ, ਜਦੋਂ ਉਹ ਬਾਣਾ ਸ਼ਰਾਬ ਪੀਊਗਾ, ਜਦੋਂ ਉਹ ਬਾਣਾ ਕਿਸੇ ਦੀ ਧੀ ਭੈਣ ਨੂੰ ਛੇੜੂਗਾ, ਠੱਗੀ ਮਾਰੂਗਾ, ਚੋਰੀ ਕਰੂਗਾ, ਡਾਕਾ ਮਾਰੂਗਾ, ਉਦੋਂ ਉਦੋਂ ਉਹ ਕਿਹੜਾ ਪ੍ਰਚਾਰ ਕਰਦਾ ਹੋਊਗਾ ਬਾਣਾ, ਸੋਚੋ। ਹੁੰਦਾ ਨਾ ਹੁਣ, ਹੋ ਰਿਹਾ ਨਾ ਹੁਣ, ਜਦੋਂ ਕੋਈ ਬਾਣੇ ਵਾਲਾ ਕੰਮ ਗਲਤ ਕਰਦਾ ਤੇ ਵਿਰੋਧੀਆਂ ਤਾਂ ਜਦੋਂ ਸਾਡੀ ਜਿਹੜੀ ਉਹ ਕਟਾਕਸ਼ ਕਰਨਾ ਹੀ ਕਰਨਾ, ਵਿਰੋਧੀਆਂ ਤਾਂ ਰੌਲਾ ਪਾਉਣਾ ਹੀ ਪਾਉਣਾ। ਜਿਹੜੇ ਸਾਡੇ ਆਪਣੇ ਆਪਣੇ ਆਪ ਨੂੰ ਕਹਿਣ ਵਾਲੇ ਸਿੱਖ ਨੇ, ਸਭ ਤੋਂ ਵੱਧ ਉਹ ਕਰਦੇ ਨੇ। ਉਹਨਾਂ ਨੂੰ ਮੌਕਾ ਮਿਲ ਜਾਂਦਾ, ਨੇਕੀ ਵਰਗੇ, ਢੱਡਰੀ ਵਰਗੇ ਚਵਲਾਂ ਨੂੰ ਮੌਕਾ ਮਿਲ ਜਾਂਦਾ ਬਾਣਾ ਬਦਨਾਮ ਕਰਨ ਦਾ, ਤੇ ਫਿਰ ਕਰਦੇ ਨੇ ਨਾ ਬਦਨਾਮ ਬਾਣੇ ਨੂੰ। ਉਹ ਕਰਦੇ ਨਾ ਗੱਲਾਂ ਵੀ ਲੋ ਵੀ ਪਾ ਕੇ ਨਿਹੰਗ ਵੇਖੋ ਕੀ ਕਰਦੇ ਫਿਰਦੇ ਚੋਲੇ ਪਾ ਕੇ। ਇੱਕ ਬੰਦੇ ਦੀ ਗਲਤੀ ਦੇ ਨਾਲ ਸਾਰਾ ਸਿਸਟਮ ਬਦਨਾਮ ਹੁੰਦਾ। ਹੁਣ ਜਦੋਂ ਅਸੀਂ ਉਹਨਾਂ ਨੂੰ ਗਲਤ ਕਹਿੰਦੇ ਆ, ਆਹ ਇੱਕ ਵੀਡੀਓ ਤੁਸੀਂ ਨੈਟ ਤੇ ਦੇਖੀ ਸੀ, ਪਾਈ ਸੀ ਕੁਝ ਦਿਨ ਪਹਿਲਾਂ, ਸਿੰਘਾਂ ਨੇ ਮੈਨੂੰ ਭੇਜੀ ਸੀ, ਮੈਂ ਪਾਈ, ਨਾਲ ਬੋਲ ਕੇ ਵੀ ਪਾਇਆ ਵੀ ਇੱਕ ਨਿਹੰਗ ਸਿੰਘ ਜਿਹੜਾ ਵਾ ਕਿਸੇ ਈਸਾਈਆਂ ਦੇ ਪ੍ਰੋਗਰਾਮ 'ਚ ਨੱਚ ਰਿਹਾ। ਹੁਣ ਸਾਨੂੰ ਕਿੰਤੂ ਕਰਨ ਵਾਲੇ ਬੜੇ ਕਿੰਤੂ ਕਰੀ ਜਾਂਦੇ ਸੀ, ਲਓ ਉਹ ਤਾਂ ਆਪਣੇ ਬੱਚੇ ਦੀ ਖੁਸ਼ੀ ਨੱਚ ਰਿਹਾ ਹੋਊਗਾ, ਫਿਰ ਕੀ ਹੋ ਗਿਆ ਜੇ ਉਹਨੇ। ਬਿਲਕੁਲ ਨੱਚੇ ਭਾਈ, ਜੰਮ ਜੰਮ ਨੱਚੇ, ਜੇ ਉਹਨੂੰ ਨੱਚਣ ਦਾ ਇੰਨਾ ਚਾਅ, ਨੱਚੇ, ਪਰ ਬਾਣਾ ਲਾਹ ਦੇ, ਉਹਨਾਂ ਵਰਗਾ ਬਣ ਜੇ, ਨਚਾਰਾਂ ਵਰਗਾ, ਤੇ ਨੱਚੀ ਜਾਵੇ ਸਾਡੇ ਕੰਨੀਓਂ, ਢੱਠੇ ਖੂਹ ਜਾਵੇ, ਸਾਨੂੰ ਕੀ ਲੱਗੇ, ਅਸੀਂ ਕਾਹਤੋਂ ਕਹੀਏ। ਪਰ ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ। ਅਸੀਂ ਤੇ ਭਾਈ ਕੂਕਰ ਆਂ ਗੁਰੂ ਦੇ, ਅਸੀਂ ਤਾਂ ਭੌਂਕਣਾ ਸਾਡਾ ਤਾਂ ਕੰਮ ਆ, ਇਹ ਕੰਮ ਅਸੀਂ ਛੱਡਣਾ ਨਹੀਂ ਜਿੰਨਾ ਚਿਰ ਤੱਕ ਸਾਡੇ ਸਾਹ ਚੱਲਦੇ ਨੇ। ਜਿੱਦਣ ਅਸੀਂ ਗਲਤ ਹੋਵਾਂਗੇ, ਜਿੱਦਣ ਸਾਨੂੰ ਲੱਗੂ ਵੀ ਸਾਡੇ ਕੋਲ ਗਲਤੀ ਗੁਨਾਹ ਆ ਗਈ, ਅਸੀਂ ਸਿਰ ਨੀਵਾਂ ਕਰਕੇ ਬਹਿ ਜਾਵਾਂਗੇ ਪੰਥ ਦੇ ਅਗਾੜੀ, ਸੰਗਤ ਦੇ ਅਗਾੜੀ ਵੀ ਲਓ ਭਾਈ, ਜੋ ਸਜ਼ਾ ਲਾਉਣੀ ਲਾ ਦਿਓ। ਪਰ ਹੁਣ ਉਲਟਾ ਹੋ ਰਿਹਾ ਸਾਰਾ ਕੁਝ। ਇੱਕ ਬੰਨੇ ਚੋਰ ਨਾਲੇ ਚਤਰ। ਇੱਕ ਤਾਂ ਅਸੀਂ ਗਲਤੀਆਂ ਕਰਦੇ ਆਂ, ਕੁਕਰਮ ਕਰਦੇ ਆਂ, ਉੱਤੋਂ ਅੱਖਾਂ ਵਿਖਾਉਂਦੇ ਆਂ। ਹੁਣ ਉਹ ਭਾਈ ਨਿਹੰਗ ਸਿੰਘ ਜਿਹੜਾ ਵਾ, ਕਿੰਨੀ ਉਹਦੀ ਉਮਰ ਹੋ ਗਈ, ਚਿੱਟਾ ਦਾੜ੍ਹਾ ਉਹਦਾ ਪ੍ਰਕਾਸ਼, ਉਹ ਨੱਚ ਰਿਹਾ ਜਾ ਕੇ। ਉਹ ਇਹ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ, ਆਹ ਵੀਡੀਓ ਸਾਡੇ ਕੋਲ ਆ ਗਈ ਆ, ਜਿਹਦੇ ਵਿੱਚ ਇੱਕ ਈਸਾਈ ਪਾਸਟਰ ਇਹ ਗੱਲ ਕਹਿ ਰਿਹਾ ਵੀ ਫਿਰ ਕੀ ਹੋ ਗਿਆ ਜੇ ਉਹ ਨਿਹੰਗ ਸਿੰਘ ਸਾਡੇ, ਕੀ ਪ੍ਰੋਗਰਾਮ ਹੋ ਰਿਹਾ ਸੀ ਉਹਨਾਂ ਦਾ, ਕੋਈ ਨਾਂ ਲੈ ਰਿਹਾ ਸੀ ਉਹਨਾਂ ਦਾ, ਕੋਈ ਵਿਆਹ ਦਾ ਕੋਈ ਹੁੰਦਾ ਫੰਕਸ਼ਨ, ਈਸਾਈਆਂ ਦੇ ਵਿਆਹ ਦਾ ਕੋਈ ਫੰਕਸ਼ਨ ਹੁੰਦਾ, ਉਹਦਾ ਕੋਈ ਨਾਂ ਉਹਨੇ ਲਿਆ, ਮੈਨੂੰ ਯਾਦ ਭੁੱਲ ਗਿਆ, ਮੈਂ ਕਮੈਂਟ 'ਚ ਭੇਜ ਦੂੰਗਾ ਵੀਡੀਓ, ਤੁਸੀਂ ਦੇਖ ਲਿਓ। ਉਹ ਉਸ ਪ੍ਰੋਗਰਾਮ 'ਚ ਨੱਚ ਰਿਹਾ ਨਿਹੰਗ ਸਿੰਘ ਤੇ ਸਾਡੇ ਆਪਣੇ ਡਿਫੈਂਡ ਕਰੀ ਜਾਂਦੇ ਨੇ। ਉਹ ਬੰਦੇ ਡਿਫੈਂਡ ਕਰਦੇ ਨੇ ਜਿਹੜੇ ਖਾਲਸਾ ਰਾਜ ਦੀ ਗੱਲ ਕਰਦੇ ਆ, ਉਹ ਬੰਦੇ ਡਿਫੈਂਡ ਕਰਦੇ ਨੇ ਜਿਹੜੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਆ। ਉਹ ਕਹਿੰਦੇ ਫਿਰ ਕੀ ਹੋ ਗਿਆ ਜੇ ਨੱਚ ਲਿਆ ਕੇ ਗਾਣੇ ਤੇ ਉਹਨੇ, ਤੇ ਕਿਹੜਾ ਪਾਪ ਹੋ ਗਿਆ? ਬਿਲਕੁਲ ਭਾਈ, ਕਿਉਂ ਨਹੀਂ ਹੋ ਗਿਆ? ਮੈਂ ਤਾਂ ਹੈਰਾਨ ਇਸ ਗੱਲੋਂ ਆ ਵੀ ਸਾਡੇ ਉਹ ਯੋਧੇ ਜਿਨ੍ਹਾਂ ਨੇ ਪੰਥ ਨੂੰ ਬੜੀ ਦੇਣ ਦਿੱਤੀ ਹੁਣ ਤੱਕ, ਉਹ ਵੀ ਸਪੋਰਟ ਕਰੀ ਜਾਂਦੇ ਨੇ। ਜੇ ਅਸੀਂ ਕਿਸੇ ਦਾ ਵਿਰੋਧ ਕੀਤਾ ਨਾ, ਤੇ ਅਸੀਂ ਇੰਨੀ ਕਾਹਲੀ ਪੈ ਕੇ ਕਦੀ ਵਿਰੋਧ ਨਹੀਂ ਕਰਦੇ ਹੁੰਦੇ। ਅਸੀਂ ਬੜੀ ਕੋਸ਼ਿਸ਼ ਕਰਦੇ ਹੁੰਦੇ ਆਂ ਵੀ ਲਾਜ ਨਾ ਲੱਗ ਜੇ ਕਿਤੇ, ਸਾਡੇ ਕਰਕੇ ਬਦਨਾਮ ਨਾ ਹੋ ਜੇ, ਝੂਠ ਨਾ ਹੋ ਜੇ ਕਿਤੇ, ਕੱਲ੍ਹ ਨੂੰ ਇਹ ਗੱਲ ਗਲਤ ਨਾ ਨਿਕਲ ਆਵੇ ਵੀ ਸਾਡੇ ਕਰਕੇ ਕੋਈ ਬੰਦਾ ਬਾਣੇ ਤੇ ਉਂਗਲ ਚੁੱਕ ਰਿਹਾ। ਪਰ ਨੰਗੇ ਕਰਨੇ ਜ਼ਰੂਰੀ ਨੇ। ਜੇ ਤੁਸੀਂ ਸੋਚੋ ਪਰਦੇ ਪਾਈ ਜਾਈਏ ਤੇ ਪਰਦੇ ਪਾਇਆਂ ਵੀ ਗੱਲ ਨਹੀਂ ਬਣਨੀ।
ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਬਾਣੇ ਦਾ ਜਲੂਸ ਕੱਢਿਆ, ਸਾਡੇ ਸਿਧਾਂਤਾਂ ਦਾ ਕੱਢਿਆ, ਉਸੇ ਸੋਸ਼ਲ ਮੀਡੀਆ ਉੱਤੇ ਉਹਨਾਂ ਹੀ ਲੋਕਾਂ ਦੇ ਸਾਹਮਣੇ ਜਲੂਸ ਅਸੀਂ ਵੀ ਕੱਢਾਂਗੇ, ਜਿਵੇਂ ਸਾਡੇ ਕੋਲ ਨਿਕਲੂਗਾ। ਕਿਉਂ? ਜੇ ਨਾ ਕੱਢਾਂਗੇ ਨਾ ਲੋਕਾਂ ਨੂੰ ਮੂੰਹ ਪੈ ਜਾਊਗਾ। ਅੱਜ ਇਹ ਬਾਣਾ ਪਾ ਕੇ ਨੱਚ ਰਹੇ ਨੇ, ਕੱਲ੍ਹ ਨੂੰ ਆਖਣਗੇ ਬਾਣਾ ਪਾ ਕੇ ਸ਼ਰਾਬ ਪੀਂਦੇ ਆ, ਕਿਸੇ ਧੀ ਭੈਣ ਦੀ ਬਾਂਹ ਫੜ ਲੈਂਦੇ ਆ, ਵੀ ਸਾਨੂੰ ਕਿਹੜਾ ਪੁੱਛਣਾ ਕਿਸੇ ਨੇ। ਪਰ ਪੁੱਛਣਾ ਭਾਈ, ਇਹ ਸਾਡਾ ਹੀ ਇਕੱਲੇ ਦਾ ਫਰਜ਼ ਨਹੀਂ ਬਣਦਾ, ਇਹ ਹਰ ਸਿੱਖ ਦਾ ਫਰਜ਼ ਬਣਦਾ ਜਿਹੜਾ ਗੁਰੂ ਨੂੰ ਸਮਰਪਿਤ ਹੈ। ਸੋ ਮੈਂ ਵਿਚਾਰਾਂ ਬੜੀਆਂ ਨੇ ਮਨ ਦੇ ਵਿੱਚ, ਬੜੇ ਵਲਵਲੇ ਨੇ, ਬੜੀਆਂ ਗੱਲਾਂ ਨੇ, ਪਰ ਅਸੀਂ ਕੋਈ ਵਿਵਾਦ ਨਹੀਂ ਪੈਦਾ ਕਰਨਾ ਚਾਹੁੰਦੇ। ਅਸੀਂ ਕਿਸੇ ਨੂੰ ਟਾਰਗੇਟ ਕਰਕੇ ਇੱਥੇ ਵਿਊ ਲੈਣ ਵਾਸਤੇ ਗੱਲ ਨਹੀਂ ਕਰ ਰਹੇ। ਅਸੀਂ ਤਾਂ ਜੋ ਸਾਡੇ ਮਨ ਦੇ ਵਿੱਚ ਹੈ, ਦਰਦ ਹੈ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਹ ਸੋਚ ਕੇ ਵੀ ਜਿੰਨੇ ਕੁ ਤੁਸੀਂ ਸੁਣੋਗੇ, ਉਹ ਘੱਟੋ ਘੱਟ, ਘੱਟੋ ਘੱਟ ਓਨੇ ਜਾਣੇ ਤਾਂ ਇਸ ਗੱਲ ਨੂੰ ਜ਼ਰੂਰ ਵਿਚਾਰੋਗੇ ਵੀ ਜਿਹੜੀਆਂ ਗੱਲਾਂ ਅਕਾਲੀ ਕਹਿ ਰਿਹਾ, ਆਓ ਆਪਾਂ ਉਹਨਾਂ ਗੱਲਾਂ ਦੀ ਘੋਖ ਕਰ ਲਈਏ। ਜੇ ਉਹ ਗੱਲਾਂ ਗਲਤ ਹੋਣਗੀਆਂ ਤੇ ਉਹਨਾਂ ਨੂੰ ਛੱਡ ਦਿਓ, let go ਕਰ ਦਿਓ, ਤੇ ਮੈਨੂੰ ਵੀ ਸਮਝਾਇਓ ਵੀ ਅਕਾਲੀ ਤੂੰ ਇੱਥੇ ਗਲਤ ਆ। ਤੇ ਜਿੱਥੇ ਸਹੀ ਹੋਣਗੀਆਂ, ਉਹਨਾਂ ਗੱਲਾਂ ਨੂੰ ਵਿਚਾਰ ਕੇ ਉਹਨਾਂ ਗੱਲਾਂ ਦੇ ਉੱਤੇ ਆਪਾਂ ਆਪਣਾ ਜੀਵਨ ਨਿਰਵਾਹ ਕਰਨਾ ਕਰੀਏ। ਗੁਰੂ ਦੇ ਅਗਾੜੀ ਅਰਦਾਸ ਕਰੀਏ ਕਿ ਮਹਾਰਾਜ, ਸਾਨੂੰ ਜੇ ਤੂੰ ਇਹ ਸੋਹਣਾ ਅੰਗ ਪੈਰ ਬਖਸ਼ੇ ਨੇ, ਸਰੀਰ ਬਖਸ਼ਿਆ, ਤੇ ਜੇ ਸਾਨੂੰ ਇਹ ਬਾਣਾ ਬਖਸ਼ਿਆ, ਸਾਨੂੰ ਇਹ ਕਕਾਰ ਬਖਸ਼ੇ ਨੇ, ਤੇ ਸਾਨੂੰ ਰਹਿਤ ਵੀ ਬਖਸ਼, ਸਾਨੂੰ ਮਰਿਆਦਾ ਵੀ ਬਖਸ਼। ਜੇ ਮੈਂ ਤੇਰਾ ਸਿੱਖ ਹਾਂ, ਮੈਂ ਬਾਣੀ ਪੜ੍ਹਦਾ, ਤੇ ਮੈਨੂੰ ਉਸ ਬਾਣੀ ਦੇ ਅਰਥ ਵੀ ਦੱਸ, ਮੈਨੂੰ ਸੋਝੀ ਦੇ ਵੀ ਮੈਂ ਗੁਰਬਾਣੀ ਕੀ ਕਹਿ ਰਹੀ ਆ, ਉਹ ਵੀ ਕਰਾਂ। ਗੱਲਾਂ ਕਰਨ ਨਾਲ ਵੀਰੇ ਗੱਲ ਨਹੀਂ ਬਣਨੀ, ਕਾਹਲੇ ਬਹੁਤ ਆ ਅਸੀਂ। ਜਦੋਂ ਵੀ ਗੱਲ ਅਸੀਂ ਗੁਰੂ ਦੀ ਕਰਨ ਵਾਲੇ ਬਹਿੰਦੇ ਆ ਨਾ, ਤੇ ਸਾਡੇ ਕੋਲ ਬੈਠਾ ਵੀ ਨਹੀਂ ਜਾਂਦਾ, ਲੱਤਾਂ ਕੰਮ ਕਰਨੋਂ ਹਟ ਜਾਂਦੀਆਂ। ਤੇ ਜੇ ਕਿਤੇ ਉਦਾਂ ਹੀ ਬਹਿ ਕੇ ਆਖੋ ਨਾ ਵੀ 3 ਘੰਟੇ ਬਹਿ ਕੇ ਇੱਥੇ ਚਵਲਾਂ ਮਾਰਨੀਆਂ ਆਪਾਂ, ਉਦਾਂ ਦੁਨਿਆਵੀ ਗੱਲਾਂ ਕਰਨੀਆਂ, ਫਿਲਮਾਂ ਵੇਖਣੀਆਂ, ਨੱਚਣਾ ਗਾਣਿਆਂ ਤੇ, ਤੇ ਜਿੰਨਾ ਚਿਰ ਮਰਜ਼ੀ ਬਹਾਈ ਰੱਖੋ ਸਾਡੇ ਵਰਗਿਆਂ ਨੂੰ। ਕਿਉਂ ਹੋ ਰਿਹਾ ਪਤਾ ਕਿਉਂ? ਕਿਉਂਕਿ ਸਾਡੀ ਬਿਰਤੀ ਹੈ ਹੀ ਨਹੀਂ ਉੱਥੇ ਤੱਕ। ਅਸੀਂ ਸਿਰਫ ਦੁਨਿਆਵੀ ਹੀ ਖੇਡਾਂ ਦੇ ਵਿੱਚ ਸੀਮਤ ਹੋ ਗਏ ਹਾਂ, ਦੁਨਿਆਵੀ ਕਾਰਜਾਂ 'ਚ ਗਲਤਾਨ ਹੋ ਗਏ ਹਾਂ। ਮੇਰੀ ਚਰਨਾਂ 'ਚ ਬੇਨਤੀ ਆ, ਹੱਥ ਜੋੜ ਕੇ, ਜਦੋਂ ਵੀ ਕੋਈ ਬਾਣਾ ਪਾ ਕੇ ਕਰਮ ਮਾੜਾ ਕਰਦਾ ਹੋਵੇ ਤੁਹਾਡੇ ਸਾਹਮਣੇ, ਤੇ ਇਹ ਨਾ ਸੋਚਿਆ ਕਰੋ ਵੀ ਇਹ ਕਰਦਾ ਸਾਨੂੰ ਕੀ ਲੱਗੇ। ਜੇ ਉੱਥੇ ਹਾਜ਼ਰ ਹੋ ਤੇ ਉਹਨੂੰ ਗੁੱਟੋਂ ਫੜੋ, ਉਹਨੂੰ ਪੁੱਛੋ ਉਸੇ ਵੇਲੇ, ਭਾਈ ਤੂੰ ਇਹ ਕੀ ਕਰ ਰਿਹਾ, ਇਹ ਕਿਉਂ ਕਰ ਰਿਹਾ, ਤੂੰ ਕਿਉਂ ਲਾਜ ਲਾਹ ਰਿਹਾ ਬਾਣੇ ਨੂੰ, ਤੂੰ ਕਿਉਂ ਲਾਜ ਲਾਹ ਰਿਹਾ ਕਕਾਰਾਂ ਨੂੰ? ਭਾਵੇਂ ਉਹ ਸਿਵਲ ਦੇ ਵਿੱਚ ਹੋਵੇ, ਪੈਂਟ ਸ਼ਰਟ ਪਾਈ ਹੋਵੇ, ਟੂਟੀ ਵਾਲੀ ਪੱਗ ਬੰਨ੍ਹਦਾ ਹੋਵੇ, ਪਰ ਜੇ ਉਹ ਕਕਾਰ ਧਾਰੀ ਆ, ਦਾੜ੍ਹਾ ਪ੍ਰਕਾਸ਼ ਆ ਉਹਦਾ, ਜੇ ਉਹ ਸਿੱਖੀ ਸਰੂਪ ਦੇ ਵਿੱਚ ਆ ਤੇ ਗਲਤ ਕਰ ਰਿਹਾ, ਤੇ ਉਹਨੂੰ ਗੁੱਟੋਂ ਫੜ ਕੇ ਪੁੱਛੋ। ਸਾਨੂੰ ਕਈ ਵਾਰੀ ਬੜੇ ਫੋਨ ਵੀ, ਫਲਾਣੀ ਥਾਂ ਤੇ ਮੈਂ ਵੇਖਿਆ ਇੱਕ ਅੰਮ੍ਰਿਤਧਾਰੀ ਸਿੰਘ ਨਾ ਜੀ ਖੋਖੇ ਤੋਂ, ਠੇਕੇ ਤੋਂ ਸ਼ਰਾਬ ਲੈ ਰਿਹਾ ਸੀ। ਉਹ ਸਾਨੂੰ ਜੋ ਫੋਨ ਕਰਦੇ, ਉਹਨੂੰ ਗੁੱਟੋਂ ਫੜੋ, ਉਹਦੇ ਕੰਨ ਤੇ ਮਾਰੋ ਚਾਰ, ਉਹਨੂੰ ਪੁੱਛੋ ਵੀ ਇਹ ਕਰਨੇ ਕਰਤੂਤ ਹੈ।
ਤੁਹਾਡਾ ਨਹੀਂ ਪਿਓ? ਗੁਲਾਬ ਸਿੰਘ ਦੇ ਵਿਆਹ ਦੇ ਨੋਟ ਵਾਰੇ ਗਏ, ਕਿਸ ਕਿਸ ਨੂੰ ਰੋਕ ਸਕਦੇ ਹਾਂ? ਜ਼ਿੰਮੇਵਾਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦਾ ਹਾਂ। ਵੇਖੋ ਭੈਣ ਜੀ, ਹੁਣ ਉਹ ਸਿੰਘ ਦਾ ਆਨੰਦ ਕਾਰਜ ਹੋ ਰਿਹਾ, ਜੇ ਉਹ ਗੁਰਮਤਿ ਅਨੁਸਾਰ ਹੋ ਰਿਹਾ ਸੀਗਾ, ਤੇ ਆਪਣੇ ਪ੍ਰਚਾਰਕ ਕਹਿੰਦੇ ਆ ਨਾ ਆਪਾਂ, ਤੇ ਪ੍ਰਚਾਰਕ ਇੱਕ ਗੁਰੂ ਦਾ ਜਿਹੜਾ ਸਟੇਜਾਂ ਦੇ ਉੱਤੇ ਸਾਨੂੰ ਇਹ ਸਿੱਖਿਆ ਦਿੰਦਾ ਵੀ ਸਾਨੂੰ ਗੁਰੂ ਆਹ ਕਹਿੰਦਾ ਤੇ ਆਹ ਕਰਨਾ, ਉਹੀ ਬੰਦਾ ਜੇ ਸਾਡੇ ਉਸ ਸਿਧਾਂਤਾਂ ਤੋਂ ਉਲਟ ਜਾ ਕੇ ਕਰੂਗਾ ਤੇ ਅਸੀਂ ਕਿਹਨੂੰ ਸਮਝਾਵਾਂਗੇ, ਕਿਹਨੂੰ ਕਵਾਂਗੇ ਭਾਈ ਤੂੰ ਆਹ ਕੰਮ ਨਾ ਕਰ? ਅੱਜ ਜੇ ਮੰਨ ਲਓ ਅਸੀਂ ਨੌਜਵਾਨਾਂ ਨੂੰ ਕਹਿੰਦੇ ਪੁੱਤ ਨੱਚੋ ਨਾ ਗਾਣਿਆਂ ਦੇ ਉੱਤੇ, ਇਹ ਕਿ ਨੋਟ ਨਾ ਸੁੱਟੋ, ਇਦਾਂ ਨੋਟ ਵਿਆਹਾਂ ਤੇ ਪੈਸਾ ਨਹੀਂ ਪੁੱਤ ਵਾਰੀਦਾ, ਇਹ ਮਾਇਆ ਜਿਹੜੀ ਹੈ ਕਿਸੇ ਗਰੀਬ ਦੇ ਕੰਮ ਆਜੂ। ਅਗਲੇ ਸਾਨੂੰ ਕਹਿਣਗੇ ਲਓ ਤੁਹਾਡੇ ਤਾਂ ਆਪਣੇ ਬਾਇਆਂ ਵਾਲਿਆ ਕੰਮ ਕਰ ਰਹੇ ਨੇ, ਉੱਥੇ ਕੀ ਜਵਾਬ ਦੇਵਾਂਗੇ? ਪਰ ਚਲੋ ਮਹਾਰਾਜ ਭਲਾ ਕਰਨ, ਗੁਰੂ ਸਾਹਿਬ ਬੜੇ ਸਮਰੱਥ ਨੇ। ਜਿਹੜਾ ਤਾਂ ਬਾਣਾ ਪਾ ਕੇ ਮੇਰੇ ਵਰਗਾ ਕੋਈ ਵਿਭਚਾਰੀ, ਕੋਈ ਦੰਭੀ ਪਖੰਡੀ ਬਾਣੇ ਦੀ ਆੜ ਦੇ ਵਿੱਚ ਇਦਾਂ ਦੇ ਕੰਮ ਕਰਦਾ, ਮਹਾਰਾਜ ਫਿਰ ਉਹ ਖੇਡ ਵੱਖਰੀ ਵਰਤਾਉਂਦੇ ਹੁੰਦੇ ਨੇ, ਤੇ ਉਹ ਵਰਤਾਈਆਂ ਨੇ ਮਹਾਰਾਜ ਨੇ ਬੜੀ ਵਾਰੀ ਅਸੀਂ ਵੇਖੀਆਂ ਨੇ, ਤੇ ਤੁਸੀਂ ਵੀ ਵੇਖੋਗੇ। ਹੋਈਆਂ ਭੁੱਲਾਂ ਦੀ ਖਿਮਾ। ਇੰਨੀ ਕੁ ਬੇਨਤੀ ਆ ਕਿ ਰਲ ਮਿਲ ਕੇ ਅਰਦਾਸ ਕਰੋ ਮਹਾਰਾਜ ਚਰਨਾਂ ਕਿ ਸਾਨੂੰ ਮਹਾਰਾਜ ਵਿਕਾਰਾਂ ਤੋਂ ਬਚਾ ਕੇ ਰੱਖ ਤੇ ਸਾਨੂੰ ਆਪਣੇ ਚਰਨਾਂ ਨਾਲ ਪ੍ਰੀਤੀ ਬਖਸ਼, ਅਸੀਂ ਸਿਧਾਂਤਾਂ ਤੇ ਮਰਿਆਦਾ ਤੇ ਪਹਿਰਾ ਦੇ ਸਕੀਏ। ਤੇ ਸਾਰੇ ਪ੍ਰਚਾਰਕਾਂ ਆਪਾਂ, ਹਰ ਸਿੱਖ ਦਾ ਫਰਜ਼ ਬਣਦਾ ਵੀ ਉਹ ਪ੍ਰਚਾਰ ਕਰੇ, ਹਰ ਸਿੱਖ ਦਾ ਫਰਜ਼ ਬਣਦਾ ਵੀ ਉਹ ਗੁਰੂ ਦੀ ਗੁਰਮਤਿ ਦੀ ਗੱਲ ਨੂੰ ਵੱਧ ਤੋਂ ਵੱਧ ਫੈਲਾਵੇ। ਯਕੀਨ ਕਰਿਓ, ਮੈਂ ਇਸ ਗੱਲੋਂ ਹੈਰਾਨ ਹੋ ਜਾਂਦਾ, ਮੈਨੂੰ ਮਹਾਂਪੁਰਖਾਂ ਦੇ ਕਿਸੇ ਨਾਲ ਬਚਨ ਹੋ ਰਹੇ ਸੀਗੇ, ਉਹ ਕਹਿੰਦੇ ਪੁੱਤ ਪ੍ਰਚਾਰ ਤਾਂ ਕਰਨਾ ਸੀ ਆਪਾਂ ਸਿੱਖੀ ਦਾ ਬਾਹਰ ਜਾ ਕੇ, ਉਹਨਾਂ ਲੋਕਾਂ 'ਚ ਪ੍ਰਚਾਰ ਕਰਨਾ ਸੀ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ, ਪਰ ਸਾਡੀ ਤਰਾਸਦੀ ਆ ਵੀ ਜਿਹੜਾ ਪ੍ਰਚਾਰ ਆ ਉਹ ਸਾਨੂੰ ਆਪਣੇ ਵਾਸਤੇ ਕਰਨਾ ਪੈ ਰਿਹਾ। ਸੋ ਗੁਰੂ ਭਲਾ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਜਿਹੜੀ ਕੋਈ ਗੱਲ ਗੁਰਮਤਿ ਉਲਟ ਕਹੀ ਗਈ ਹੋਵੇ ਉਹਦੇ ਵਾਸਤੇ ਮਾਫੀ ਮੰਗਦੇ ਆ, ਪਰ ਜੋ ਸੱਚ ਆ, ਜੋ ਹੈ ਗਲਤ ਵਰਤਾਰਾ, ਉਹਦੇ ਵਾਸਤੇ ਡਟ ਕੇ ਖੜੇ ਆ, ਗਾਂਹ ਵੀ ਖੜਾਂਗੇ। ਗਲਤ ਨੂੰ ਗਲਤ ਕਹਿਣ ਦੀ ਸਮਰੱਥਾ ਮਹਾਰਾਜ ਬਖਸ਼ਣ, ਇੰਨੀ ਕੁ ਮਹਾਰਾਜ ਅਗਾੜੀ ਅਰਦਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।